ਕੋਈ ਵੀ ਐਸਾ ਜੀਵ, ਐਸੀ ਚੀਜ਼ ਸੰਸਾਰ ਦੇ ਵਿੱਚ ਅੱਜ ਤੱਕ ਪੈਦਾ ਨਹੀਂ ਹੋਈ ਜਿਹਦਾ ਅੰਤ, ਜਿਹਦੀ ਨਾਸ਼ਵਾਨਤਾ ਸੰਸਾਰ ਦੇ ਵਿੱਚੋਂ ਨਾ ਹੋਈ ਹੋਵੇ।
ਕੋਈ ਵੀ ਐਸਾ ਜੀਵ, ਐਸੀ ਚੀਜ਼ ਸੰਸਾਰ ਦੇ ਵਿੱਚ ਅੱਜ ਤੱਕ ਪੈਦਾ ਨਹੀਂ ਹੋਈ ਜਿਹਦਾ ਅੰਤ, ਜਿਹਦੀ ਨਾਸ਼ਵਾਨਤਾ ਸੰਸਾਰ ਦੇ ਵਿੱਚੋਂ ਨਾ ਹੋਈ ਹੋਵੇ।
ਔਰ ਇਸ ਚੀਜ਼ ਨੂੰ ਸਮਝਾਉਣ ਵਾਸਤੇ ਬਾਬਾ ਫਰੀਦ ਜੀ ਨੇ ਬੜੀ ਪਿਆਰੀ ਇੱਕ ਉਦਾਹਰਨ ਲਈ ਹੈ ਪੱਤਝੜ ਦੀ ਰੁੱਤ ਦੀ।
ਔਰ ਇਸ ਚੀਜ਼ ਨੂੰ ਸਮਝਾਉਣ ਵਾਸਤੇ ਬਾਬਾ ਫਰੀਦ ਜੀ ਨੇ ਬੜੀ ਪਿਆਰੀ ਇੱਕ ਉਦਾਹਰਨ ਲਈ ਹੈ ਪੱਤਝੜ ਦੀ ਰੁੱਤ ਦੀ,
ਕਿਉਂਕਿ ਗੁਰਮੁਖੋ, ਸਮਾਂ ਜਿਹੜਾ ਹੈ ਨਾ, ਇਹ ਤਕਰੀਬਨ ਤਕਰੀਬਨ ਹਰ ਇੱਕ ਚੀਜ਼ ਨੂੰ ਖਾ ਜਾਂਦਾ ਹੈ।
ਕਿਉਂਕਿ ਗੁਰਮੁਖੋ ਸਮਾਂ ਜਿਹੜਾ ਹੈ ਨਾ, ਇਹ ਤਕਰੀਬਨ ਤਕਰੀਬਨ ਹਰ ਇੱਕ ਚੀਜ਼ ਨੂੰ ਖਾ ਜਾਂਦਾ।
ਮਹਾਰਾਜ ਜੀ ਨੇ ਸੰਸਾਰ ਵਿੱਚ ਵੱਡੀਆਂ ਵੱਡੀਆਂ ਹਸਤੀਆਂ ਦਾ ਵੀ ਜ਼ਿਕਰ ਕੀਤਾ, ਪਰ ਜਦੋਂ ਸਮੇਂ ਦੇ ਦਾਇਰੇ ਵਿੱਚੋਂ ਉਹ ਲੰਘੇ ਨਾ, ਉਹਨਾਂ ਸ਼ਖਸੀਅਤਾਂ ਦੀ, ਉਹਨਾਂ ਹਸਤੀਆਂ ਦੀ ਜਿਹੜਾ ਵਜੂਦ ਸੀ ਉਹ ਵੀ ਸੰਸਾਰ ਦੇ ਵਿੱਚੋਂ ਮਿਟ ਗਿਆ, ਕਿਉਂਕਿ ਸਮਾਂ ਉਹਨਾਂ ਨੂੰ ਖਾ ਗਿਆ।
ਮਹਾਰਾਜ ਜੀ ਨੇ ਸੰਸਾਰ ਵਿੱਚ ਵੱਡੀਆਂ ਵੱਡੀਆਂ ਹਸਤੀਆਂ ਦਾ ਵੀ ਜ਼ਿਕਰ ਕੀਤਾ, ਪਰ ਜਦੋਂ ਸਮੇਂ ਦੇ ਦਾਇਰੇ ਵਿੱਚੋਂ ਉਹ ਲੰਘੇ ਨਾ, ਉਹਨਾਂ ਸ਼ਖਸੀਅਤਾਂ ਦੀ, ਉਹਨਾਂ ਹਸਤੀਆਂ ਦੀ ਜਿਹੜਾ ਵਜੂਦ ਸੀ ਉਹ ਵੀ ਸੰਸਾਰ ਦੇ ਵਿੱਚੋਂ ਮਿਟ ਗਿਆ, ਕਿਉਂਕਿ ਸਮਾਂ ਉਹਨਾਂ ਨੂੰ ਖਾ ਗਿਆ।
ਅੱਜ ਬਾਬਾ ਫਰੀਦ ਜੀ ਕਹਿ ਰਹੇ ਨੇ, ਫਰੀਦਾ ਰੁੱਤ ਫਿਰੀ ਵਣ ਕੰਬਿਆ ਪੱਤ ਝੜੇ ਝੜ ਪਾਹੇ।
ਅੱਜ ਬਾਬਾ ਫਰੀਦ ਜੀ ਕਹਿ ਰਹੇ ਨੇ, ਫਰੀਦਾ ਰੁੱਤ ਫਿਰੀ ਵਣ ਕੰਬਿਆ ਪੱਤ ਝੜੇ ਝੜ ਪਾਹੇ।
ਰੁੱਤ ਤਬਦੀਲ ਹੋਈ।
ਰੁੱਤ ਤਬਦੀਲ ਹੋਈ।
ਕੋਈ ਸਮਾਂ ਸੀ ਕਿ ਰੁੱਖਾਂ ਦੇ ਉੱਪਰ ਹਰੇ ਹਰੇ ਪੱਤੇ ਬੜੇ ਸੁਹਾਵਣੇ ਲੱਗਦੇ ਪਏ ਸੀ, ਬੜੇ ਸੋਹਣੇ ਲੱਗਦੇ ਸਨ।
ਕੋਈ ਸਮਾਂ ਸੀ ਕਿ ਰੁੱਖਾਂ ਦੇ ਉੱਪਰ ਹਰੇ ਹਰੇ ਪੱਤੇ ਬੜੇ ਸੁਹਾਵਣੇ ਲੱਗਦੇ ਪਏ ਸੀ, ਬੜੇ ਸੋਹਣੇ ਲੱਗਦੇ ਸਨ।
ਪਰ ਜਿਸ ਦਿਨ ਪੱਤਝੜ ਦੀ ਰੁੱਤ ਸ਼ੁਰੂ ਹੋਈ, ਉਹੀ ਹਰੇ ਪੱਤਿਆਂ ਦੀ ਹਰਿਆਲੀ ਜਿਹੜੀ ਸੀ ਉਹ ਪੀਲੇਪਣ ਵਿੱਚ ਬਦਲ ਗਈ ਅਤੇ ਅਖੀਰ ਨੂੰ ਉਹ ਪੱਤੇ ਟਾਹਣੀ ਨਾਲੋਂ ਟੁੱਟ ਕੇ ਧਰਤੀ ਤੇ ਡਿੱਗ ਗਏ, ਸੁੱਕ ਗਏ ਤੇ ਮਿੱਟੀ ਦਾ ਰੂਪ ਹੋ ਗਏ।
ਪਰ ਜਿਸ ਦਿਨ ਪੱਤਝੜ ਦੀ ਰੁੱਤ ਸ਼ੁਰੂ ਹੋਈ, ਉਹੀ ਹਰੇ ਪੱਤਿਆਂ ਦੀ ਹਰਿਆਲੀ ਜਿਹੜੀ ਸੀ ਉਹ ਪੀਲੇਪਣ ਵਿੱਚ ਬਦਲ ਗਈ ਅਤੇ ਅਖੀਰ ਨੂੰ ਉਹ ਪੱਤੇ ਟਾਹਣੀ ਨਾਲੋਂ ਟੁੱਟ ਕੇ ਧਰਤੀ ਤੇ ਡਿੱਗ ਗਏ, ਸੁੱਕ ਗਏ ਤੇ ਮਿੱਟੀ ਦਾ ਰੂਪ ਹੋ ਗਏ।
ਬਾਬਾ ਫਰੀਦ ਜੀ ਕਹਿੰਦੇ, ਜਿਸ ਵੇਲੇ ਇੱਕ ਰੁੱਖ ਦੇ ਉੱਪਰ ਕੋਈ ਪੱਤਾ ਕੋਈ ਜਨਮ ਲੈਂਦਾ ਹੈ ਨਾ, ਉਸ ਵੇਲੇ ਉਹ ਪੱਤਾ ਬੜਾ ਕੋਮਲ ਹੁੰਦਾ ਹੈ।
ਬਾਬਾ ਫਰੀਦ ਜੀ ਕਹਿੰਦੇ, ਜਿਸ ਵੇਲੇ ਰੁੱਖ ਦੇ ਉੱਪਰ ਕੋਈ ਪੱਤਾ ਕੋਈ ਜਨਮ ਲੈਂਦਾ ਹੈ ਨਾ, ਉਸ ਵੇਲੇ ਉਹ ਪੱਤਾ ਬੜਾ ਕੋਮਲ ਹੁੰਦਾ ਹੈ।
ਇਸੇ ਤਰ੍ਹਾਂ ਹੀ ਸੰਸਾਰ ਦੇ ਵਿੱਚ ਜਦੋਂ ਕੋਈ ਬੱਚਾ ਜਨਮ ਲੈਂਦਾ ਹੈ, ਮਨੁੱਖ ਦਾ ਜਨਮ ਹੁੰਦਾ ਹੈ, ਉਦੋਂ ਉਹ ਮਨੁੱਖ ਵੀ ਬੜਾ ਕੋਮਲ ਹੁੰਦਾ ਹੈ।
ਇਸੇ ਤਰ੍ਹਾਂ ਹੀ ਸੰਸਾਰ ਦੇ ਵਿੱਚ ਜਦੋਂ ਕੋਈ ਬੱਚਾ ਜਨਮ ਲੈਂਦਾ ਹੈ, ਮਨੁੱਖ ਦਾ ਜਨਮ ਹੁੰਦਾ ਹੈ, ਉਦੋਂ ਉਹ ਮਨੁੱਖ ਵੀ ਬੜਾ ਕੋਮਲ ਹੁੰਦਾ ਹੈ।
ਮੈਂ ਕਹਿੰਦਾ ਬੜੀ ਪਿਆਰੀ ਉਦਾਹਰਨ ਦਿੱਤੀ ਬਾਬਾ ਫਰੀਦ ਜੀ ਨੇ।
ਮੈਂ ਕਹਿੰਦਾ ਬੜੀ ਪਿਆਰੀ ਉਦਾਹਰਨ ਦਿੱਤੀ ਬਾਬਾ ਫਰੀਦ ਜੀ।
ਇੱਕ ਪਾਸੇ ਰੁੱਖ ਹੈ, ਦੂਸਰੇ ਪਾਸੇ ਮਨੁੱਖ ਹੈ।
ਇੱਕ ਪਾਸੇ ਰੁੱਖ ਹੈ, ਦੂਸਰੇ ਪਾਸੇ ਮਨੁੱਖ ਹੈ।
ਦੋਨਾਂ ਦਾ ਜੀਵਨ ਜਿਹੜਾ ਹੈ ਨਾ, ਤਕਰੀਬਨ ਤਕਰੀਬਨ ਦੇਖਣ ਨੂੰ ਬਿਲਕੁਲ ਇੱਕੋ ਜਿਹਾ ਲੱਗਦਾ ਹੈ।
ਦੋਨਾਂ ਦਾ ਜੀਵਨ ਜਿਹੜਾ ਹੈ ਨਾ, ਤਕਰੀਬਨ ਤਕਰੀਬਨ ਦੇਖਣ ਨੂੰ ਬਿਲਕੁਲ ਇੱਕੋ ਜਿਹਾ ਲੱਗਦਾ।
ਜਦੋਂ ਇੱਕ ਟਾਹਣੀ ਦੇ ਉੱਪਰ ਇੱਕ ਪੱਤੇ ਦਾ ਜਨਮ ਹੁੰਦਾ ਹੈ, ਉਸ ਵੇਲੇ ਤੁਸੀਂ ਵੇਖਣਾ ਪੱਤਾ ਵੀ ਬੜਾ ਕੋਮਲ ਹੈ, ਤੇ ਦੂਸਰੇ ਪਾਸੇ ਜਦੋਂ ਇੱਕ ਮਨੁੱਖ ਦਾ ਜਨਮ ਹੁੰਦਾ ਹੈ, ਉਦੋਂ ਬੱਚਾ ਵੀ ਬੜਾ ਕੋਮਲ ਹੁੰਦਾ ਹੈ, ਕਿਉਂਕਿ ਉਹਨੂੰ ਹਰ ਕੋਈ ਚੁੱਕਣਾ ਚਾਹੁੰਦਾ, ਆਪਣੇ ਹੱਥਾਂ ਵਿੱਚ ਲੈ ਕੇ ਲਾਡ ਕਰਦਾ।
ਜਦੋਂ ਇੱਕ ਟਾਹਣੀ ਦੇ ਉੱਪਰ ਇੱਕ ਪੱਤੇ ਦਾ ਜਨਮ ਹੁੰਦਾ ਹੈ, ਉਸ ਵੇਲੇ ਤੁਸੀਂ ਵੇਖਣਾ ਪੱਤਾ ਵੀ ਬੜਾ ਕੋਮਲ ਹੈ, ਤੇ ਦੂਸਰੇ ਪਾਸੇ ਜਦੋਂ ਇੱਕ ਮਨੁੱਖ ਦਾ ਜਨਮ ਹੁੰਦਾ ਹੈ, ਉਦੋਂ ਬੱਚਾ ਵੀ ਬੜਾ ਕੋਮਲ ਹੁੰਦਾ ਹੈ, ਕਿਉਂਕਿ ਉਹਨੂੰ ਹਰ ਕੋਈ ਚੁੱਕਣਾ ਚਾਹੁੰਦਾ, ਆਪਣੇ ਹੱਥਾਂ ਵਿੱਚ ਲੈ ਕੇ ਲਾਡ ਕਰਦਾ।
ਪਰ ਮੈਂ ਬੇਨਤੀ ਕੀਤੀ, ਸਮਾਂ ਬੜਾ ਬਲਵਾਨ ਹੈ।
ਪਰ ਮੈਂ ਬੇਨਤੀ ਕੀਤੀ, ਸਮਾਂ ਬੜਾ ਬਲਵਾਨ ਹੈ।
ਜਿਵੇਂ ਜਿਵੇਂ ਸਮਾਂ ਲੱਗਦਾ ਹੈ, ਉਸ ਪੱਤੇ ਦੀ ਕੋਮਲਤਾ ਖਤਮ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਪੱਤਾ ਜਿਹੜਾ ਥੋੜ੍ਹਾ ਜਿਹਾ ਸਖਤ ਹੋਣਾ ਸ਼ੁਰੂ ਹੋ ਜਾਂਦਾ ਹੈ।
ਜਿਵੇਂ ਜਿਵੇਂ ਸਮਾਂ ਲੱਗਦਾ ਹੈ, ਉਸ ਪੱਤੇ ਦੀ ਕੋਮਲਤਾ ਖਤਮ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਪੱਤਾ ਜਿਹੜਾ ਥੋੜ੍ਹਾ ਜਿਹਾ ਸਖਤ ਹੋਣਾ ਸ਼ੁਰੂ ਹੋ ਜਾਂਦਾ ਹੈ।
ਤੁਸੀਂ ਦੇਖਣਾ ਰੁੱਖ ਦੇ ਉੱਪਰ ਕੁਝ ਪੱਤੇ ਜਿਹੜੇ ਅਜੇ ਕੁਝ ਦਿਨ ਪਹਿਲਾਂ ਪੈਦਾ ਹੋਏ ਨੇ, ਉਹ ਬੜੇ ਕੋਮਲ ਨੇ, ਪਰ ਜਿਹੜੇ ਪੱਤਿਆਂ ਨੂੰ ਪੈਦਾ ਹੋਇਆਂ ਨੂੰ ਬੜਾ ਲੰਮਾ ਸਮਾਂ ਬਤੀਤ ਹੋ ਗਿਆ ਨਾ, ਉਹ ਪੱਤੇ ਜਿਹੜੇ ਨੇ ਥੋੜ੍ਹੇ ਜਿਹੇ ਸਖਤ ਹੋ ਜਾਂਦੇ ਨੇ।
ਤੁਸੀਂ ਦੇਖਣਾ ਰੁੱਖ ਦੇ ਉੱਪਰ ਕੁਝ ਪੱਤੇ ਜਿਹੜੇ ਅਜੇ ਕੁਝ ਦਿਨ ਪਹਿਲਾਂ ਪੈਦਾ ਹੋਏ ਨੇ, ਉਹ ਬੜੇ ਕੋਮਲ ਨੇ, ਪਰ ਜਿਹੜੇ ਪੱਤਿਆਂ ਨੂੰ ਪੈਦਾ ਹੋਇਆਂ ਨੂੰ ਬੜਾ ਲੰਮਾ ਸਮਾਂ ਬਤੀਤ ਹੋ ਗਿਆ ਨਾ, ਉਹ ਪੱਤੇ ਜਿਹੜੇ ਨੇ ਥੋੜ੍ਹੇ ਜਿਹੇ ਸਖਤ ਹੋ ਜਾਂਦੇ।
ਇਸੇ ਤਰ੍ਹਾਂ ਜਿਵੇਂ ਜਿਵੇਂ ਮਨੁੱਖੀ ਬੱਚਾ ਆਪਣੀ ਕੋਮਲਤਾ ਛੱਡਦਾ ਹੋਇਆ ਜਿਵੇਂ ਜਿਵੇਂ ਵੱਡਾ ਹੁੰਦਾ ਹੈ ਨਾ, ਉਹ ਵੀ ਥੋੜ੍ਹਾ ਥੋੜ੍ਹਾ ਰੁੱਖਾ ਹੋਣ ਲੱਗ ਪੈਂਦਾ ਹੈ।
ਇਸੇ ਤਰ੍ਹਾਂ ਜਿਵੇਂ ਜਿਵੇਂ ਮਨੁੱਖੀ ਆਪਣੀ ਕੋਮਲਤਾ ਛੱਡਦਾ ਹੋਇਆ ਜਿਵੇਂ ਜਿਵੇਂ ਵੱਡਾ ਹੁੰਦਾ ਹੈ ਨਾ, ਉਹ ਵੀ ਥੋੜ੍ਹਾ ਥੋੜ੍ਹਾ ਰੁੱਖਾ ਹੋਣ ਲੱਗ ਪੈਂਦਾ ਹੈ।
ਇਸੇ ਲਈ ਤੁਸੀਂ ਵੇਖਣਾ, ਜਿੰਨਾ ਲਾਡ, ਜਿੰਨਾ ਮੋਹ ਇੱਕ ਕੁਝ ਕੁ ਮਹੀਨਿਆਂ ਦੇ ਬੱਚੇ ਤੇ ਆਉਂਦਾ ਹੈ, ਬਾਈ ਤੇਈ ਸਾਲ ਦੇ ਨੌਜਵਾਨ ਤੇ ਉਹ ਮੋਹ ਨਹੀਂ ਜਾਗਦਾ, ਕਿਉਂਕਿ ਛੋਟੇ ਜਿਹੇ ਬੱਚੇ ਨੂੰ ਤੇ ਗੋਦੀ ਚੁੱਕਣ ਨੂੰ ਵੀ ਮਨ ਕਰਦਾ ਹੈ।
ਇਸੇ ਲਈ ਤੁਸੀਂ ਵੇਖਣਾ, ਜਿੰਨਾ ਲਾਡ, ਜਿੰਨਾ ਮੋਹ ਇੱਕ ਕੁਝ ਕੁ ਮਹੀਨਿਆਂ ਦੇ ਬੱਚੇ ਤੇ ਆਉਂਦਾ ਹੈ, ਬਾਈ ਤੇਈ ਸਾਲ ਦੇ ਨੌਜਵਾਨ ਤੇ ਉਹ ਮੋਹ ਨਹੀਂ ਜਾਗਦਾ, ਕਿਉਂਕਿ ਛੋਟੇ ਜਿਹੇ ਬੱਚੇ ਨੂੰ ਤੇ ਗੋਦੀ ਚੁੱਕਣ ਨੂੰ ਵੀ ਮਨ ਕਰਦਾ ਹੈ।
ਹੁਣ ਨੌਜਵਾਨ ਨੂੰ ਗੋਦੀ ਚੁੱਕਣ ਨੂੰ ਮਨ ਥੋੜ੍ਹਾ ਕਰਦਾ ਹੈ।
ਹੁਣ ਨੌਜਵਾਨ ਨੂੰ ਗੋਦੀ ਚੁੱਕਣ ਨੂੰ ਮਨ ਥੋੜ੍ਹਾ ਕਰਦਾ ਹੈ।
ਕਿਉਂ?
ਕਿਉਂ?
ਕਿਉਂਕਿ ਹੁਣ ਜੀਵਨ ਬਦਲ ਚੁੱਕਾ ਹੈ।
ਕਿਉਂਕਿ ਹੁਣ ਜੀਵਨ ਬਦਲ ਚੁੱਕਾ ਹੈ।
ਇਸੇ ਤਰ੍ਹਾਂ ਪੱਤਾ ਵੀ ਜਦੋਂ ਸਖਤਾਈ ਵਿੱਚ ਆਉਂਦਾ, ਅਖੀਰ ਨੂੰ ਪੱਤ ਝੜਦੀ ਰੁੱਤ ਆ ਜਾਂਦੀ ਹੈ, ਪੱਤੇ ਪੀਲੇ ਪੈਣੇ ਸ਼ੁਰੂ ਹੋ ਜਾਂਦੇ ਨੇ ਤੇ ਅਖੀਰ ਟਾਹਣੀ ਨਾਲੋਂ ਟੁੱਟ ਕੇ ਧਰਤੀ ਤੇ ਡਿੱਗ ਜਾਂਦੇ ਨੇ ਤੇ ਮਨੁੱਖਾਂ ਦੇ, ਪਸ਼ੂਆਂ ਦੇ ਪੈਰਾਂ ਹੇਠਾਂ ਆ ਕੇ ਮਿੱਟੀ ਦਾ ਰੂਪ ਹੋ ਜਾਂਦੇ ਨੇ।
ਇਸੇ ਤਰ੍ਹਾਂ ਪੱਤਾ ਵੀ ਜਦੋਂ ਸਖਤਾਈ ਵਿੱਚ ਆਉਂਦਾ, ਅਖੀਰ ਨੂੰ ਪੱਤ ਝੜਦੀ ਰੁੱਤ ਆ ਜਾਂਦੀ ਹੈ, ਪੱਤੇ ਪੀਲੇ ਪੈਣੇ ਸ਼ੁਰੂ ਹੋ ਜਾਂਦੇ ਨੇ ਤੇ ਅਖੀਰ ਟਾਹਣੀ ਨਾਲੋਂ ਟੁੱਟ ਕੇ ਧਰਤੀ ਤੇ ਡਿੱਗ ਜਾਂਦੇ ਨੇ ਤੇ ਮਨੁੱਖਾਂ ਦੇ, ਪਸ਼ੂਆਂ ਦੇ ਪੈਰਾਂ ਹੇਠਾਂ ਆ ਕੇ ਮਿੱਟੀ ਦਾ ਰੂਪ ਹੋ ਜਾਂਦੇ।
ਇਸੇ ਤਰ੍ਹਾਂ ਕੋਮਲਤਾ ਤੋਂ ਸਫ਼ਰ ਕਰਦੇ ਕਰਦੇ ਜਵਾਨੀ ਤੇ ਜਵਾਨੀ ਤੋਂ ਅਖੀਰ ਨੂੰ ਜੀਵਨ ਜਦੋਂ ਬੁਢੇਪੇ ਤੇ ਆਉਂਦਾ ਹੈ, ਕਹਿੰਦੇ ਜਿੱਦਾਂ ਟਾਹਣੀ ਨਾਲੋਂ ਪੱਤਾ ਟੁੱਟ ਕੇ ਧਰਤੀ ਤੇ ਡਿੱਗ ਕੇ ਖਤਮ ਹੋ ਜਾਂਦਾ ਹੈ, ਮਿੱਟੀ ਹੋ ਜਾਂਦਾ ਹੈ, ਬੁਢੇਪੇ ਦੀ ਉਮਰ ਵਿੱਚੋਂ ਲੰਘਣ ਤੋਂ ਬਾਅਦ ਮੌਤ ਆਉਂਦੀ ਹੈ ਤੇ ਬੰਦਾ ਮਿੱਟੀ ਹੋ ਜਾਂਦਾ ਹੈ ਤੇ ਸਫ਼ਰ ਖਤਮ ਹੋ ਜਾਂਦਾ ਹੈ।
ਇਸੇ ਤਰ੍ਹਾਂ ਕੋਮਲਤਾ ਤੋਂ ਸਫ਼ਰ ਕਰਦੇ ਕਰਦੇ ਜਵਾਨੀ ਤੇ ਜਵਾਨੀ ਤੋਂ ਅਖੀਰ ਨੂੰ ਜੀਵਨ ਜਦੋਂ ਬੁਢੇਪੇ ਤੇ ਆਉਂਦਾ ਹੈ, ਕਹਿੰਦੇ ਜਿੱਦਾਂ ਟਾਹਣੀ ਨਾਲੋਂ ਪੱਤਾ ਟੁੱਟ ਕੇ ਧਰਤੀ ਤੇ ਡਿੱਗ ਕੇ ਖਤਮ ਹੋ ਜਾਂਦਾ ਹੈ, ਮਿੱਟੀ ਹੋ ਜਾਂਦਾ ਹੈ, ਬੁਢੇਪੇ ਦੀ ਉਮਰ ਵਿੱਚੋਂ ਲੰਘਣ ਤੋਂ ਬਾਅਦ ਮੌਤ ਆਉਂਦੀ ਹੈ ਤੇ ਬੰਦਾ ਮਿੱਟੀ ਹੋ ਜਾਂਦਾ ਹੈ ਤੇ ਸਫ਼ਰ ਖਤਮ ਹੋ ਜਾਂਦਾ ਹੈ।
ਸ਼ੁਰੂਆਤ ਦੋਨਾਂ ਦੀ ਕੋਮਲਤਾ ਤੋਂ ਹੋਈ ਤੇ ਅਖੀਰ ਨੂੰ ਜਾ ਕੇ ਜਿਹੜਾ ਖਾਤਮਾ ਸੀ ਦੋਨਾਂ ਦਾ ਮਿੱਟੀ ਤੇ ਹੋਇਆ।
ਸ਼ੁਰੂਆਤ ਦੋਨਾਂ ਦੀ ਕੋਮਲਤਾ ਤੋਂ ਹੋਈ ਤੇ ਅਖੀਰ ਨੂੰ ਜਾ ਕੇ ਜਿਹੜਾ ਖਾਤਮਾ ਸੀ ਦੋਨਾਂ ਦਾ ਮਿੱਟੀ ਤੇ ਹੋਇਆ।
ਤੇ ਬਾਬਾ ਫਰੀਦ ਜੀ ਕਹਿੰਦੇ ਜਦੋਂ ਪੱਤਝੜ ਦੀ ਰੁੱਤ ਆਉਂਦੀ ਹੈ ਨਾ, ਜੇ ਮਨੁੱਖ ਚਾਹੇ ਇਸ ਟੁੱਟਦੇ ਹੋਏ ਝੜਦੇ ਹੋਏ ਪੱਤਿਆਂ ਨੂੰ ਵੇਖ ਕੇ ਆਪਣੇ ਜੀਵਨ ਦੀ ਡੂੰਘੀ ਵਿਚਾਰ ਕਰਕੇ ਜਾਣ ਸਕਦਾ ਹੈ ਕਿ ਇਸ ਸੰਸਾਰ ਦੇ ਵਿੱਚ ਕੁਝ ਵੀ ਐਸਾ ਹੈ ਹੀ ਨਹੀਂ ਜੋ ਸਦੀਵੀ ਤੌਰ ਤੇ ਰਹਿ ਸਕੇ।
ਤੇ ਬਾਬਾ ਫਰੀਦ ਜੀ ਕਹਿੰਦੇ ਜਦੋਂ ਪੱਤਝੜ ਦੀ ਰੁੱਤ ਆਉਂਦੀ ਹੈ ਨਾ, ਜੇ ਮਨੁੱਖ ਚਾਹੇ ਇਸ ਟੁੱਟਦੇ ਹੋਏ ਝੜਦੇ ਹੋਏ ਪੱਤਿਆਂ ਨੂੰ ਵੇਖ ਕੇ ਆਪਣੇ ਜੀਵਨ ਦੀ ਡੂੰਘੀ ਵਿਚਾਰ ਕਰਕੇ ਜਾਣ ਸਕਦਾ ਹੈ ਕਿ ਇਸ ਸੰਸਾਰ ਦੇ ਵਿੱਚ ਕੁਝ ਵੀ ਐਸਾ ਹੈ ਹੀ ਨਹੀਂ ਜੋ ਸਦੀਵੀ ਤੌਰ ਤੇ ਰਹਿ ਸਕੇ।
ਇਸ ਸੰਸਾਰ ਦੇ ਵਿੱਚੋਂ ਸਾਰਿਆਂ ਨੇ ਇੱਕ ਨਾ ਇੱਕ ਦਿਨ ਕੂਚ ਕਰ ਜਾਣਾ ਹੈ, ਚਲੇ ਜਾਣਾ ਹੈ।
ਇਸ ਸੰਸਾਰ ਦੇ ਵਿੱਚੋਂ ਸਾਰਿਆਂ ਨੇ ਇੱਕ ਨਾ ਇੱਕ ਦਿਨ ਕੂਚ ਕਰ ਜਾਣਾ, ਚਲੇ ਜਾਣਾ।
ਮੈਂ ਦੁਬਾਰਾ ਫਿਰ ਦੁਹਰਾਓ ਲਿਆਵਾਂ।
ਮੈਂ ਦੁਬਾਰਾ ਫਿਰ ਦੁਹਰਾਓ ਲਿਆਵਾਂ।
ਬਾਬਾ ਫਰੀਦ ਕਹਿੰਦੇ ਰੁੱਤ ਫਿਰੀ ਵਣ ਕੰਬਿਆ ਪੱਤ ਝੜੇ ਝੜ ਪਾਏ।
ਬਾਬਾ ਫਰੀਦ ਕਹਿੰਦੇ ਰੁੱਤ ਫਿਰੀ ਵਣ ਕੰਬਿਆ ਪੱਤ ਝੜੇ ਝੜ ਪਾਏ।
ਕੱਲੇ ਪੱਤੇ ਹੀ ਨਹੀਂ, ਕੱਲੇ ਰੁੱਖਾਂ ਦੀ ਗੱਲ, ਕੱਲੇ ਮਨੁੱਖਾਂ ਦੀ ਗੱਲ ਨਹੀਂ।
ਕੱਲੇ ਪੱਤੇ ਹੀ ਨਹੀਂ, ਕੱਲੇ ਰੁੱਖਾਂ ਦੀ ਗੱਲ, ਕੱਲੇ ਮਨੁੱਖਾਂ ਦੀ ਗੱਲ ਨਹੀਂ।
ਉਹ ਕਹਿੰਦੇ ਚਾਰੇ ਕੁੰਡਾਂ ਢੂੰਡੀਆਂ ਰਹਿਣ ਕਿਥਾਊ ਨਾਹੇ।
ਕਹਿੰਦੇ ਚਾਰੇ ਕੁੰਡਾਂ ਢੂੰਡੀਆਂ ਰਹਿਣ ਕਿਥਾਊ ਨਾਹੇ।
ਚਾਰੇ ਦਿਸ਼ਾਵਾਂ ਵਿੱਚ ਧਰਤੀ ਦੇ ਕੋਨੇ-ਕੋਨੇ ਵਿੱਚ ਜਾ ਕੇ ਵੇਖ ਲਓ, ਕੋਈ ਵੀ ਚੀਜ਼ ਐਸੀ ਲੱਭੇਗੀ ਨਹੀਂ ਜਿਹੜੀ ਸਦੀਵੀ ਹੋਵੇ ਤੇ ਸਦਾ ਸੰਸਾਰ ਤੇ ਰਹਿ ਸਕੇ।
ਚਾਰੇ ਦਿਸ਼ਾਵਾਂ ਵਿੱਚ ਧਰਤੀ ਦੇ ਕੋਨੇ-ਕੋਨੇ ਵਿੱਚ ਜਾ ਕੇ ਵੇਖ ਲਓ, ਕੋਈ ਵੀ ਚੀਜ਼ ਐਸੀ ਲੱਭੇਗੀ ਨਹੀਂ ਜਿਹੜੀ ਸਦੀਵੀ ਹੋਵੇ ਤੇ ਸਦਾ ਸੰਸਾਰ ਤੇ ਰਹਿ ਸਕੇ।
ਇਹਨੂੰ ਆਪਾਂ ਥੋੜ੍ਹਾ ਜਿਹਾ ਬਾਣੀ ਵਿੱਚੋਂ ਹੋਰ ਸਮਝੀਏ, ਕਿਉਂਕਿ ਇਕੱਲੇ ਮਨੁੱਖ ਨਹੀਂ, ਇੱਥੇ ਜਿਨ੍ਹਾਂ ਲੋਕਾਂ ਦੇ ਵਿੱਚ ਦੈਵੀ ਗੁਣ ਸਨ, ਜਿਨ੍ਹਾਂ ਨੂੰ ਅਸੀਂ ਦੇਵਤੇ ਕਹਿੰਦੇ ਹਾਂ, ਜਾਂ ਜਿਨ੍ਹਾਂ ਲੋਕਾਂ ਦੇ ਵਿੱਚ ਸ਼ੈਤਾਨੀ ਤਾਕਤਾਂ ਸਨ, ਜਿਨ੍ਹਾਂ ਨੂੰ ਆਪਾਂ ਸ਼ੈਤਾਨ ਜਾਂ ਦੈਂਤ ਰਾਖਸ਼ ਕਹਿੰਦੇ ਹਾਂ, ਉਹ ਤਾਕਤਾਂ ਨੇ ਵੀ ਸੰਸਾਰ ਦੇ ਉੱਪਰ ਕੁਝ ਸਮੇਂ ਰਾਜ ਕੀਤਾ।
ਇਹਨੂੰ ਆਪਾਂ ਥੋੜ੍ਹਾ ਜਿਹਾ ਬਾਣੀ ਵਿੱਚੋਂ ਹੋਰ ਸਮਝੀਏ, ਕਿਉਂਕਿ ਇਕੱਲੇ ਮਨੁੱਖ ਨਹੀਂ, ਇੱਥੇ ਜਿਨ੍ਹਾਂ ਲੋਕਾਂ ਦੇ ਵਿੱਚ ਦੈਵੀ ਗੁਣ ਸਨ, ਜਿਨ੍ਹਾਂ ਨੂੰ ਅਸੀਂ ਦੇਵਤੇ ਕਹਿੰਦੇ ਹਾਂ, ਜਾਂ ਜਿਨ੍ਹਾਂ ਲੋਕਾਂ ਦੇ ਵਿੱਚ ਸ਼ੈਤਾਨੀ ਤਾਕਤਾਂ ਸਨ, ਜਿਨ੍ਹਾਂ ਨੂੰ ਆਪਾਂ ਸ਼ੈਤਾਨ ਜਾਂ ਦੈਂਤ ਰਾਖਸ਼ ਕਹਿੰਦੇ ਹਾਂ, ਉਹ ਤਾਕਤਾਂ ਨੇ ਵੀ ਸੰਸਾਰ ਦੇ ਉੱਪਰ ਕੁਝ ਸਮੇਂ ਰਾਜ ਕੀਤਾ।
ਤੇ ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਜਿੱਦਣ ਸਮਾਂ ਆਇਆ ਨਾ, ਉਹਨਾਂ ਲੋਕਾਂ ਨੂੰ ਵੀ ਸੰਸਾਰ ਤੋਂ ਜਾਣਾ ਪਿਆ, ਕਿਉਂਕਿ ਸਦੀਵੀ ਉਹ ਵੀ ਨਹੀਂ।
ਤੇ ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਜਿੱਦਣ ਸਮਾਂ ਆਇਆ ਨਾ, ਉਹਨਾਂ ਲੋਕਾਂ ਨੂੰ ਵੀ ਸੰਸਾਰ ਤੋਂ ਜਾਣਾ ਪਿਆ, ਕਿਉਂਕਿ ਸਦੀਵੀ ਉਹ ਵੀ ਨਹੀਂ।
ਇਹਨੂੰ ਮਹਾਰਾਜ ਬਾਣੀ ਵਿੱਚ ਕਹਿੰਦੇ ਨੇ, ਨਾ ਦੇਵ ਦਾਨਵਾ ਨਰਾ।
ਇਹਨੂੰ ਮਹਾਰਾਜ ਬਾਣੀ ਵਿੱਚ ਕਹਿੰਦੇ ਨੇ, ਨਾ ਦੇਵ ਦਾਨ ਵਾ ਨਰਾ।
ਦੇਵ ਦਾ ਅਰਥ ਦੇਵਤੇ, ਦੈਵੀ ਗੁਣਾਂ ਵਾਲੇ ਮਨੁੱਖ।
ਦੇਵ ਦਾ ਅਰਥ ਦੇਵਤੇ, ਦੈਵੀ ਗੁਣਾਂ ਵਾਲੇ ਮਨੁੱਖ।
ਦਾਨਵ ਜਿਨ੍ਹਾਂ ਦੀ ਬਿਰਤੀ ਭੈੜੀ ਸੀ, ਜਿਨ੍ਹਾਂ ਦੇ ਅੰਦਰ ਬਿਰਤੀ ਪਾਪਾਂ ਵਾਲੀ, ਉਹ ਲੋਕ ਵੀ।
ਦਾਨਵ ਜਿਨ੍ਹਾਂ ਦੀ ਬਿਰਤੀ ਭੈੜੀ ਸੀ, ਜਿਨ੍ਹਾਂ ਦੇ ਅੰਦਰ ਬਿਰਤੀ ਪਾਪਾਂ ਵਾਲੀ, ਉਹ ਲੋਕ ਵੀ।
ਨਰਾ ਦਾ ਅਰਥ ਮਨੁੱਖ।
ਨਰਾ ਦਾ ਅਰਥ ਮਨੁੱਖ।
ਨਾ ਦੇਵਤੇ, ਨਾ ਦੈਂਤ ਰਾਖਸ਼ ਤੇ ਨਾ ਹੀ ਮਨੁੱਖ।
ਨਾ ਦੇਵਤੇ, ਨਾ ਦੈਂਤ ਰਾਖਸ਼ ਤੇ ਨਾ ਹੀ ਮਨੁੱਖ।
ਈਵਨ ਕਿ ਜਿਨ੍ਹਾਂ ਲੋਕਾਂ ਨੇ ਸਾਧਨਾ ਕੀਤੀ, ਰੱਬ ਦੀ ਇਬਾਦਤ ਵਿੱਚ ਜੁੜੇ ਹੋਏ ਭਲੇ ਲੋਕ ਵੀ, ਜਿਸ ਦਿਨ ਰੱਬ ਜੀ ਦਾ ਹੁਕਮ ਹੋਇਆ, ਪਰਮਾਤਮਾ ਦਾ ਹੁਕਮ ਹੋਇਆ, ਨਾ ਸਿੱਧ ਸਾਧਕਾ ਧਰਾ, ਉਹ ਵੀ ਇਸ ਧਰਤੀ ਦੇ ਉੱਪਰ ਸਦੀਵੀ ਤੌਰ ਤੇ ਨਹੀਂ ਰਹੇ।
ਈਵਨ ਕਿ ਜਿਨ੍ਹਾਂ ਲੋਕਾਂ ਨੇ ਸਾਧਨਾ ਕੀਤੀ, ਰੱਬ ਦੀ ਇਬਾਦਤ ਵਿੱਚ ਜੁੜੇ ਹੋਏ ਭਲੇ ਲੋਕ ਵੀ, ਜਿਸ ਦਿਨ ਰੱਬ ਜੀ ਦਾ ਹੁਕਮ ਹੋਇਆ, ਪਰਮਾਤਮਾ ਦਾ ਹੁਕਮ ਹੋਇਆ, ਨਾ ਸਿੱਧ ਸਾਧ ਕਾ ਧਰਾ, ਉਹ ਵੀ ਇਸ ਧਰਤੀ ਦੇ ਉੱਪਰ ਸਦੀਵੀ ਤੌਰ ਤੇ ਨਹੀਂ ਰਹੇ।
ਚੰਗੇ ਮਾੜੇ, ਸੋਹਣੇ ਬਦਸੂਰਤ, ਗਰੀਬ ਅਮੀਰ, ਉੱਚੇ ਨੀਵੇਂ, ਹਰ ਇੱਕ ਤਰ੍ਹਾਂ ਦੇ ਸੰਸਾਰ ਵਿੱਚ ਪੈਦਾ ਹੋਣ ਵਾਲੇ ਲੋਕ ਜਿਵੇਂ ਜਿਵੇਂ ਆਪੋ ਆਪਣਾ ਸਮਾਂ ਆਉਂਦਾ ਰਿਹਾ, ਮਹਾਰਾਜ ਕਹਿੰਦੇ ਇਸ ਸੰਸਾਰ ਤੋਂ ਜਾਂਦੇ ਰਹੇ।
ਚੰਗੇ ਮਾੜੇ, ਸੋਹਣੇ, ਬਦਸੂਰਤ, ਗਰੀਬ ਅਮੀਰ, ਉੱਚੇ ਨੀਵੇਂ, ਹਰ ਇੱਕ ਤਰ੍ਹਾਂ ਦੇ ਸੰਸਾਰ ਵਿੱਚ ਪੈਦਾ ਹੋਣ ਵਾਲੇ ਲੋਕ ਜਿਵੇਂ ਜਿਵੇਂ ਆਪੋ ਆਪਣਾ ਸਮਾਂ ਆਉਂਦਾ ਰਿਹਾ, ਮਹਾਰਾਜ ਕਹਿੰਦੇ ਇਸ ਸੰਸਾਰ ਤੋਂ ਜਾਂਦੇ ਰਹੇ।
ਸਦੀਵੀ ਤੌਰ ਤੇ ਰਹਿਣ ਵਾਲਾ ਇੱਕ ਪਰਮਾਤਮਾ, ਜਿਹਨੂੰ ਧੰਨ ਗੁਰੂ ਨਾਨਕ ਸਾਹਿਬ ਕਹਿੰਦੇ, ਨਾ ਦੇਵ ਦਾਨ ਵਾ ਨਰਾ, ਨਾ ਸਿੱਧ ਸਾਧਕਾ ਧਰਾ, ਅਸਤ ਏਕ ਦਿਗਰ ਕੋਈ ਏਕ ਤੁਈ ਏਕ ਤੁਈ।
ਸਦੀਵੀ ਤੌਰ ਤੇ ਰਹਿਣ ਵਾਲਾ ਇੱਕ ਪਰਮਾਤਮਾ, ਜਿਹਨੂੰ ਧੰਨ ਗੁਰੂ ਨਾਨਕ ਸਾਹਿਬ ਕਹਿੰਦੇ, ਨਾ ਦੇਵ ਦਾਨ ਵਾ ਨਰਾ, ਨਾ ਸਿੱਧ ਸਾਧ ਕਾ ਧਰਾ, ਅਸਤ ਏਕ ਦਿਗਰ ਕੋਈ ਏਕ ਤੁਈ ਏਕ ਤੁਈ।
ਐ ਪਰਮਾਤਮਾ, ਇੱਕ ਤੇਰੇ ਤੋਂ ਬਿਨਾਂ ਬਾਕੀ ਸਾਰਾ ਸੰਸਾਰ ਜਿਹੜਾ ਹੈ ਨਾ, ਉਹ ਨਾਸ਼ਵਾਨ ਹੈ।
ਐ ਪਰਮਾਤਮਾ, ਇੱਕ ਤੇਰੇ ਤੋਂ ਬਿਨਾਂ ਬਾਕੀ ਸਾਰਾ ਸੰਸਾਰ ਜਿਹੜਾ ਹੈ ਨਾ, ਉਹ ਨਾਸ਼ਵਾਨ ਹੈ।
ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਬੜੀਆਂ ਪਿਆਰੀਆਂ ਹੋਰ ਵੀ ਉਦਾਹਰਨਾਂ ਦਿੱਤੀਆਂ।
ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਬੜੀਆਂ ਪਿਆਰੀਆਂ ਹੋਰ ਵੀ ਉਦਾਹਰਨਾਂ ਦਿੱਤੀਆਂ।
ਸੱਤ ਸਮੁੰਦਰਾਂ ਦਾ ਜ਼ਿਕਰ ਕਰਦਿਆਂ, ਦੀਪਾਂ ਦਾ ਜ਼ਿਕਰ ਕਰਦਿਆਂ, ਈਵਨ ਕਿ ਸੰਸਾਰ ਵਿੱਚ ਵੱਡੀ ਤੋਂ ਵੱਡੀ ਤਾਕਤ ਜਿਹੜੀ ਸਦੀਆਂ ਤੋਂ ਅਸੀਂ ਸੰਸਾਰ ਤੇ ਵੇਖਦੇ ਪਏ ਹਾਂ ਨਾ, ਜਿਵੇਂ ਆਸਮਾਨ ਦੇ ਵਿੱਚ ਚਮਕਦਾ ਹੋਇਆ ਆ ਸੂਰਜ ਦਾ ਟਿੱਕਾ ਸਦੀਆਂ ਤੋਂ ਚਮਕਦਾ ਪਿਆ, ਪਰ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਧਿਆਨ ਰੱਖੀ, ਇਹ ਵੀ ਚਲਾਏਮਾਨ ਹੈ।
ਸੱਤ ਸਮੁੰਦਰਾਂ ਦਾ ਜ਼ਿਕਰ ਕਰਦਿਆਂ, ਦੀਪਾਂ ਦਾ ਜ਼ਿਕਰ ਕਰਦਿਆਂ, ਈਵਨ ਕਿ ਸੰਸਾਰ ਵਿੱਚ ਵੱਡੀ ਤੋਂ ਵੱਡੀ ਤਾਕਤ ਜਿਹੜੀ ਸਦੀਆਂ ਤੋਂ ਅਸੀਂ ਸੰਸਾਰ ਤੇ ਵੇਖਦੇ ਪਏ ਹਾਂ, ਜਿਵੇਂ ਆਸਮਾਨ ਦੇ ਵਿੱਚ ਚਮਕਦਾ ਹੋਇਆ ਆ ਸੂਰਜ ਦਾ ਟਿੱਕਾ ਸਦੀਆਂ ਤੋਂ ਚਮਕਦਾ ਪਿਆ, ਪਰ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਧਿਆਨ ਰੱਖੀ, ਇਹ ਵੀ ਚਲਾਏਮਾਨ ਹੈ।
ਰਾਤ ਦਾ ਚੰਦਰਮਾ, ਇਹ ਵੀ ਪਾਤਸ਼ਾਹ ਕਹਿੰਦੇ ਚਲਾਏਮਾਨ।
ਰਾਤ ਦਾ ਚੰਦਰਮਾ, ਇਹ ਵੀ ਪਾਤਸ਼ਾਹ ਕਹਿੰਦੇ ਚਲਾਏਮਾਨ।
ਈਵਨ ਕਿ ਤਾਰੇ ਤੇ ਅਸੀਂ ਰੋਜ਼ ਪਤਾ ਨਹੀਂ ਕਿੰਨੇ ਕੁ ਟੁੱਟਦੇ ਵੇਖਦੇ ਹਾਂ, ਪਤਾ ਨਹੀਂ ਕਿੰਨੇ ਕੁ ਤਾਰੇ ਰੋਜ਼ ਅਲੋਪ ਹੋ ਜਾਂਦੇ ਨੇ।
ਈਵਨ ਕਿ ਤਾਰੇ ਤੇ ਅਸੀਂ ਰੋਜ਼ ਪਤਾ ਨਹੀਂ ਕਿੰਨੇ ਕੁ ਟੁੱਟਦੇ ਵੇਖਦੇ ਹਾਂ, ਪਤਾ ਨਹੀਂ ਕਿੰਨੇ ਕੁ ਤਾਰੇ ਰੋਜ਼ ਅਲੋਪ ਹੋ ਜਾਂਦੇ ਨੇ।
ਸੰਸਾਰ ਦੇ ਉੱਪਰ ਬਣੀ ਹੋਈ ਹਰ ਇੱਕ ਸ਼ੈ ਇੱਕ ਦਿਨ ਖਤਮ ਹੋ ਜਾਏਗੀ।
ਸੰਸਾਰ ਦੇ ਉੱਪਰ ਬਣੀ ਹੋਈ ਹਰ ਇੱਕ ਸ਼ੈ ਇੱਕ ਦਿਨ ਖਤਮ ਹੋ ਜਾਏਗੀ।
ਜੇ ਸਦੀਵੀ ਰਹੇਗਾ ਤੇ ਉਹ ਸਿਰਫ ਅਕਾਲ ਪੁਰਖ ਪਰਮੇਸ਼ਰ।
ਜੇ ਸਦੀਵੀ ਰਹੇਗਾ ਤੇ ਉਹ ਸਿਰਫ ਅਕਾਲ ਪੁਰਖ ਪਰਮੇਸ਼ਰ।
ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਤੂੰ ਦੁਨੀਆ ਤੇ ਸਦਾ ਰਹਿਣ ਦੀ ਸੋਚ ਛੱਡ ਕੇ ਜਿੰਨਾ ਜੀਵਨ ਤੈਨੂੰ ਮਿਲਿਆ ਉਸ ਅਕਾਲ ਪੁਰਖ ਪਰਮੇਸ਼ਰ ਵਿੱਚ ਅਭੇਦਤਾ ਦੇ ਵਾਸਤੇ ਯਤਨ ਕਰਿਆ ਕਰ, ਕਿਉਂਕਿ ਇੱਥੇ ਤਾਕਤਾਂ ਵਾਲੇ, ਪੈਸੇ ਵਾਲੇ, ਅਮੀਰੀ ਵਾਲੇ ਜਿਨ੍ਹਾਂ ਜਿਨ੍ਹਾਂ ਨੇ ਵੀ ਮੌਤ ਨੂੰ ਵਿਸਾਰ ਕੇ ਜੀਵਨ ਬਤੀਤ ਕੀਤਾ, ਇੱਕ ਦਿਨ ਉਹ ਦੁਨੀਆ ਤੋਂ ਕੂਚ ਕਰ ਗਏ ਤੇ ਅੱਜ ਉਹਨਾਂ ਦਾ ਜ਼ਿਕਰ ਵੀ ਕੋਈ ਨਹੀਂ ਕਰਦਾ।
ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਤੂੰ ਦੁਨੀਆ ਤੇ ਸਦਾ ਰਹਿਣ ਦੀ ਸੋਚ ਛੱਡ ਕੇ ਜਿੰਨਾ ਜੀਵਨ ਤੈਨੂੰ ਮਿਲਿਆ, ਉਸ ਅਕਾਲ ਪੁਰਖ ਪਰਮੇਸ਼ਰ ਵਿੱਚ ਅਭੇਦਤਾ ਦੇ ਵਾਸਤੇ ਯਤਨ ਕਰਿਆ ਕਰ, ਕਿਉਂਕਿ ਇੱਥੇ ਤਾਕਤਾਂ ਵਾਲੇ, ਪੈਸੇ ਵਾਲੇ, ਅਮੀਰੀ ਵਾਲੇ ਜਿਨ੍ਹਾਂ ਜਿਨ੍ਹਾਂ ਨੇ ਵੀ ਮੌਤ ਨੂੰ ਵਿਸਾਰ ਕੇ ਜੀਵਨ ਬਤੀਤ ਕੀਤਾ, ਇੱਕ ਦਿਨ ਉਹ ਦੁਨੀਆ ਤੋਂ ਕੂਚ ਕਰ ਗਏ ਤੇ ਅੱਜ ਉਹਨਾਂ ਦਾ ਜ਼ਿਕਰ ਵੀ ਕੋਈ ਨਹੀਂ ਕਰਦਾ।
ਬਾਬਾ ਫਰੀਦ ਜੀ ਦਾ ਆਪਾਂ ਇੱਕ ਪਿੱਛੇ ਸ਼ਲੋਕ ਵਿਚਾਰਿਆ ਸੀ।
ਬਾਬਾ ਫਰੀਦ ਜੀ ਦਾ ਆਪਾਂ ਇੱਕ ਪਿੱਛੇ ਸ਼ਲੋਕ ਵਿਚਾਰਿਆ ਸੀ।
ਬਾਬਾ ਫਰੀਦ ਜੀ ਕਹਿੰਦੇ ਇੱਕ ਦਿਨ ਨਾ ਆਸਮਾਨ ਨੇ ਧਰਤੀ ਨੂੰ ਇੱਕ ਸਵਾਲ ਕੀਤਾ।
ਬਾਬਾ ਫਰੀਦ ਜੀ ਕਹਿੰਦੇ ਇੱਕ ਦਿਨ ਨਾ ਆਸਮਾਨ ਨੇ ਧਰਤੀ ਨੂੰ ਇੱਕ ਸਵਾਲ ਕੀਤਾ।
ਉਹਨਾਂ ਦੀ ਬੜੀ ਪਿਆਰੀ ਉਹ ਗੱਲ, ਉਹ ਕਹਿੰਦੇ ਫਰੀਦਾ ਜਿਮੀ ਪੁੱਛੈ ਅਸਮਾਨ ਖੇਵਟ ਕਿਨ ਗਏ।
ਉਹਨਾਂ ਦੀ ਬੜੀ ਪਿਆਰੀ ਉਹ ਗੱਲ, ਉਹ ਕਹਿੰਦੇ ਫਰੀਦਾ ਜਿਮੀ ਪੁੱਛੈ ਅਸਮਾਨ ਖੇਵਟ ਕਿਨ ਗਏ।
ਇੱਕ ਦਿਨ ਆਸਮਾਨ ਜ਼ਮੀਨ ਨੂੰ ਕਹਿੰਦਾ ਪਿਆ ਵੀ ਐ ਜ਼ਮੀਨ, ਐ ਧਰਤੀ, ਉਹ ਲੋਕ ਕਿੱਥੇ ਚਲੇ ਗਏ ਜਿਹੜੇ ਕਿਸੇ ਸਮੇਂ ਕਹਿੰਦੇ ਸਨ ਵੀ ਸਾਡੇ ਤੋਂ ਬਿਨਾਂ ਤੇ ਇੱਥੇ ਪੱਤਾ ਨਹੀਂ ਹਿੱਲ ਸਕਦਾ।
ਇੱਕ ਦਿਨ ਆਸਮਾਨ ਜ਼ਮੀਨ ਨੂੰ ਕਹਿੰਦਾ ਪਿਆ ਵੀ ਐ ਜ਼ਮੀਨ, ਐ ਧਰਤੀ, ਉਹ ਲੋਕ ਕਿੱਥੇ ਚਲੇ ਗਏ ਜਿਹੜੇ ਕਿਸੇ ਸਮੇਂ ਕਹਿੰਦੇ ਸਨ ਵੀ ਸਾਡੇ ਤੋਂ ਬਿਨਾਂ ਤੇ ਇੱਥੇ ਪੱਤਾ ਨਹੀਂ ਹਿੱਲ ਸਕਦਾ।
ਕਿਉਂਕਿ ਇਹੀ ਹੈ ਨਾ ਜੀ ਮੌਤ ਨੂੰ ਭੁੱਲਣ ਦਾ ਕਾਰਨ ਵੀ ਬੰਦਾ ਸਦੀਵੀ ਤੌਰ ਤੇ ਸੰਸਾਰ ਦੇ ਉੱਪਰ ਆਪਣਾ ਪੱਕਾ ਟਿਕਾਣਾ ਬਣਾ ਕੇ ਰਹਿਣਾ ਚਾਹੁੰਦਾ ਹੈ।
ਕਿਉਂਕਿ ਇਹੀ ਹੈ ਨਾ ਜੀ ਮੌਤ ਨੂੰ ਭੁੱਲਣ ਦਾ ਕਾਰਨ ਵੀ ਬੰਦਾ ਸਦੀਵੀ ਤੌਰ ਤੇ ਸੰਸਾਰ ਦੇ ਉੱਪਰ ਆਪਣਾ ਪੱਕਾ ਟਿਕਾਣਾ ਬਣਾ ਕੇ ਰਹਿਣਾ ਚਾਹੁੰਦਾ ਹੈ।
ਤੇ ਇੱਥੇ ਬੜਿਆਂ ਨੇ ਯਤਨ ਵੀ ਕੀਤੇ, ਕੁਝ ਤੇ ਮਹਾਰਾਜ ਨੇ ਐਸੇ ਵੀ ਰਾਜਿਆਂ ਦਾ ਜ਼ਿਕਰ ਕੀਤਾ ਜਿਨ੍ਹਾਂ ਨੇ ਐਸੇ ਐਸੇ ਸੰਸਾਰ ਤੇ ਯਤਨ ਕੀਤੇ ਵੀ ਮੌਤ ਸਾਨੂੰ ਛੂਹ ਨਾ ਸਕੇ, ਪਰ ਜਿਸ ਦਿਨ ਸਮਾਂ ਆਇਆ ਮਹਾਰਾਜ ਕਹਿੰਦੇ ਦੁਨੀਆ ਤੋਂ ਕੂਚ ਕਰ ਗਏ।
ਤੇ ਇੱਥੇ ਬੜਿਆਂ ਨੇ ਯਤਨ ਵੀ ਕੀਤੇ। ਕੁਝ ਤੇ ਮਹਾਰਾਜ ਨੇ ਐਸੇ ਵੀ ਰਾਜਿਆਂ ਦਾ ਜ਼ਿਕਰ ਕੀਤਾ ਜਿਨ੍ਹਾਂ ਨੇ ਐਸੇ ਐਸੇ ਸੰਸਾਰ ਤੇ ਯਤਨ ਕੀਤੇ ਵੀ ਮੌਤ ਸਾਨੂੰ ਛੂਹ ਨਾ ਸਕੇ, ਪਰ ਜਿਸ ਦਿਨ ਸਮਾਂ ਆਇਆ ਮਹਾਰਾਜ ਕਹਿੰਦੇ ਦੁਨੀਆ ਤੋਂ ਕੂਚ ਕਰ ਗਏ।
ਰਹੋ ਵਿਚਾਰ।
ਰਹੋ ਵਿਚਾਰ।
ਬਾਬਾ ਫਰੀਦ ਕਹਿੰਦੇ ਇੱਕ ਦਿਨ ਆਸਮਾਨ ਧਰਤੀ ਨੂੰ ਪੁੱਛਦਾ ਕਿ ਐ ਧਰਤੀ, ਐ ਜ਼ਮੀਨ, ਉਹ ਖੇਵਟ, ਉਹ ਲੋਕ ਜਿਨ੍ਹਾਂ ਨੇ ਹੰਕਾਰ ਦੇ ਵਿੱਚ ਰੱਬ ਨੂੰ, ਪਰਮਾਤਮਾ ਨੂੰ ਤੇ ਆਪਣੀ ਮੌਤ ਨੂੰ ਭੁੱਲ ਕੇ ਕਿਹਾ ਕਿ ਸਾਡੀ ਮਰਜ਼ੀ ਤੋਂ ਬਿਨਾਂ ਪੱਤਾ ਨਹੀਂ ਹਿੱਲ ਸਕਦਾ, ਜਿਹੜਾ ਕੰਮ ਮੈਂ ਕਰ ਸਕਦਾ ਕੋਈ ਦੂਜਾ ਨਹੀਂ ਕਰ ਸਕਦਾ।
ਬਾਬਾ ਫਰੀਦ ਕਹਿੰਦੇ ਇੱਕ ਦਿਨ ਆਸਮਾਨ ਧਰਤੀ ਨੂੰ ਪੁੱਛਦਾ ਕਿ ਐ ਧਰਤੀ, ਐ ਜ਼ਮੀਨ, ਉਹ ਖੇਵਟ, ਉਹ ਲੋਕ ਜਿਨ੍ਹਾਂ ਨੇ ਹੰਕਾਰ ਦੇ ਵਿੱਚ ਰੱਬ ਨੂੰ, ਪਰਮਾਤਮਾ ਨੂੰ ਤੇ ਆਪਣੀ ਮੌਤ ਨੂੰ ਭੁੱਲ ਕੇ ਕਿਹਾ ਕਿ ਸਾਡੀ ਮਰਜ਼ੀ ਤੋਂ ਬਿਨਾਂ ਪੱਤਾ ਨਹੀਂ ਹਿੱਲ ਸਕਦਾ, ਜਿਹੜਾ ਕੰਮ ਮੈਂ ਕਰ ਸਕਦਾ ਕੋਈ ਦੂਜਾ ਨਹੀਂ ਕਰ ਸਕਦਾ।
ਐਸੀ ਹੈਂਕੜ ਵਾਲੇ, ਐਸੇ ਮਾਣ ਵਾਲੇ ਲੋਕ ਚਲੇ ਕਿੱਥੇ ਗਏ?
ਐਸੀ ਹੈਂਕੜ ਵਾਲੇ, ਐਸੇ ਮਾਣ ਵਾਲੇ ਲੋਕ ਚਲੇ ਕਿੱਥੇ ਗਏ?
ਤੇ ਕਹਿੰਦੇ ਫਿਰ ਜ਼ਮੀਨ ਨੇ ਬਦਲੇ ਵਿੱਚ ਜਵਾਬ ਦਿੱਤਾ, ਐ ਆਸਮਾਨ, ਉਹ ਲੋਕ ਜਾਲਣ ਗੋਰਾਂ ਨਾਲ ਉਲਾਮੇ ਜੀ ਸਹੇ।
ਤੇ ਕਹਿੰਦੇ ਫਿਰ ਜ਼ਮੀਨ ਨੇ ਬਦਲੇ ਵਿੱਚ ਜਵਾਬ ਦਿੱਤਾ, ਐ ਆਸਮਾਨ, ਉਹ ਲੋਕ ਜਾਲਣ ਗੋਰਾਂ ਨਾਲ ਉਲਾਮੇ ਜੀ ਸਹੇ।
ਕਹਿੰਦੇ ਜਿਹੜੇ ਕਹਿੰਦੇ ਸਨ ਨਾ ਸਾਡੀ ਮਰਜ਼ੀ ਤੋਂ ਬਿਨਾਂ ਪੱਤਾ ਨਹੀਂ ਹਿੱਲ ਸਕਦਾ, ਉਹਨਾਂ ਲੋਕਾਂ ਦੇ ਸਰੀਰਾਂ ਨੂੰ ਕਬਰਾਂ ਵਿੱਚ ਕੀੜੇ ਖਾ ਗਏ ਤੇ ਜਿੰਦ ਰੱਬ ਦੇ ਘਰ ਵਿੱਚ ਉਲਾਮੇ ਸਹਿੰਦੀ ਪਈ ਹੈ ਕਿ ਜਿਹੜੇ ਕਾਰਜ ਵਾਸਤੇ ਦੁਨੀਆ ਤੇ ਭੇਜਿਆ ਸੀ ਉਹ ਕੀਤਾ ਕਿਉਂ ਨਹੀਂ?
ਕਹਿੰਦੇ ਜਿਹੜੇ ਕਹਿੰਦੇ ਸਨ ਨਾ ਸਾਡੀ ਮਰਜ਼ੀ ਤੋਂ ਬਿਨਾਂ ਪੱਤਾ ਨਹੀਂ ਹਿੱਲ ਸਕਦਾ, ਉਹਨਾਂ ਲੋਕਾਂ ਦੇ ਸਰੀਰਾਂ ਨੂੰ ਕਬਰਾਂ ਵਿੱਚ ਕੀੜੇ ਖਾ ਗਏ ਤੇ ਜਿੰਦ ਰੱਬ ਦੇ ਘਰ ਵਿੱਚ ਉਲਾਮੇ ਸਹਿੰਦੀ ਪਈ ਹੈ ਕਿ ਜਿਹੜੇ ਕਾਰਜ ਵਾਸਤੇ ਦੁਨੀਆ ਤੇ ਭੇਜਿਆ ਸੀ ਉਹ ਕੀਤਾ ਕਿਉਂ ਨਹੀਂ?
ਹੰਕਾਰ ਵਾਸਤੇ ਨਹੀਂ ਭੇਜਿਆ ਸੀ, ਪਰਮਾਤਮਾ ਨੂੰ ਭੁੱਲਣ ਵਾਸਤੇ ਜੀਵਨ ਨਹੀਂ ਸੀ ਮਿਲਿਆ।
ਹੰਕਾਰ ਵਾਸਤੇ ਨਹੀਂ ਭੇਜਿਆ, ਪਰਮਾਤਮਾ ਨੂੰ ਭੁੱਲਣ ਵਾਸਤੇ ਜੀਵਨ ਨਹੀਂ ਸੀ ਮਿਲਿਆ।
ਜੀਵਨ ਇਸ ਲਈ ਨਹੀਂ ਮਿਲਿਆ ਸੀ ਕਿ ਨਿੰਦਿਆ ਕੀਤੀ ਜਾ ਸਕੇ, ਈਰਖਾ ਕੀਤੀ ਜਾ ਸਕੇ।
ਜੀਵਨ ਇਸ ਲਈ ਨਹੀਂ ਮਿਲਿਆ ਸੀ ਕਿ ਨਿੰਦਿਆ ਕੀਤੀ ਜਾ ਸਕੇ, ਈਰਖਾ ਕੀਤੀ ਜਾ ਸਕੇ।
ਪਰਮਾਤਮਾ ਨੇ ਜੀਵਨ ਦਿੱਤਾ ਸੀ ਪ੍ਰੇਮ ਕਰਨ ਵਾਸਤੇ।
ਪਰਮਾਤਮਾ ਨੇ ਜੀਵਨ ਦਿੱਤਾ ਸੀ ਪ੍ਰੇਮ ਕਰਨ ਵਾਸਤੇ।
ਪਰਮਾਤਮਾ ਨੇ ਜੀਵਨ ਕੀਤਾ ਦਿੱਤਾ ਸੀ ਇਸ ਸੰਸਾਰ ਵਿੱਚ ਮੁਹੱਬਤ ਵੰਡਣ ਵਾਸਤੇ।
ਪਰਮਾਤਮਾ ਨੇ ਜੀਵਨ ਕੀਤਾ ਦਿੱਤਾ ਸੀ ਇਸ ਸੰਸਾਰ ਵਿੱਚ ਮੁਹੱਬਤ ਵੰਡਣ ਵਾਸਤੇ।
ਔਰ ਸਭ ਤੋਂ ਵੱਡੀ ਗੱਲ, ਇਸ ਹਿਰਦੇ ਦੇ ਵਿੱਚ ਉਸ ਅਕਾਲ ਪੁਰਖ ਵਾਸਤੇ ਪ੍ਰੇਮ ਪੈਦਾ ਕਰਨਾ ਸੀ।
ਔਰ ਸਭ ਤੋਂ ਵੱਡੀ ਗੱਲ, ਇਸ ਹਿਰਦੇ ਦੇ ਵਿੱਚ ਉਸ ਅਕਾਲ ਪੁਰਖ ਵਾਸਤੇ ਪ੍ਰੇਮ ਪੈਦਾ ਕਰਨਾ।
ਇਹ ਸਭ ਕੁਝ ਨੂੰ ਵਿਸਾਰ ਕੇ ਜਦੋਂ ਮਨੁੱਖ ਸੰਸਾਰ ਤੇ ਆਇਆ ਨਾ, ਅਰਜ ਕਹਿੰਦੇ ਵਿੱਚੋਂ ਗਰਭੈ ਨਿਕਲ ਆਇਆ, ਖਸਮ ਵਿਸਾਰ ਦੁਨੀ ਚਿੱਤ ਲਾਇਆ।
ਇਹ ਸਭ ਕੁਝ ਨੂੰ ਵਿਸਾਰ ਕੇ ਜਦੋਂ ਮਨੁੱਖ ਸੰਸਾਰ ਤੇ ਆਇਆ ਨਾ, ਅਰਜ ਕਹਿੰਦੇ ਵਿੱਚੋਂ ਗਰਭੈ ਨਿਕਲ ਆਇਆ, ਖਸਮ ਵਿਸਾਰ ਦੁਨੀ ਚਿਤ ਲਾਇਆ।
ਦੁਨੀਆ ਵਿੱਚ ਐਸਾ ਚਿੱਤ ਲੱਗਿਆ, ਐਸਾ ਇਹ ਸੁਹਾਵਣਾ ਬਾਗ ਜਦੋਂ ਜੀਵਨ ਵਿੱਚ ਆਇਆ ਤੇ ਕਹਿੰਦੇ ਇਹਨੂੰ ਛੱਡਣ ਨੂੰ ਦਿਲ ਨਹੀਂ ਕੀਤਾ।
ਦੁਨੀਆ ਵਿੱਚ ਐਸਾ ਚਿੱਤ ਲੱਗਿਆ, ਐਸਾ ਇਹ ਸੁਹਾਵਣਾ ਬਾਗ ਜਦੋਂ ਜੀਵਨ ਵਿੱਚ ਆਇਆ ਤੇ ਕਹਿੰਦੇ ਇਹਨੂੰ ਛੱਡਣ ਨੂੰ ਦਿਲ ਨਹੀਂ ਕੀਤਾ।
ਫਿਰ ਜਿੰਨੇ ਯਤਨ ਮਨੁੱਖ ਨੇ ਕੀਤੇ, ਸਾਰੇ ਦੇ ਸਾਰੇ ਯਤਨ ਸਿਰਫ ਜ਼ਿੰਦਗੀ ਵਾਸਤੇ ਕੀਤੇ ਗਏ।
ਜਿੰਨੇ ਯਤਨ ਮਨੁੱਖ ਨੇ ਕੀਤੇ, ਸਾਰੇ ਦੇ ਸਾਰੇ ਯਤਨ ਸਿਰਫ ਜ਼ਿੰਦਗੀ ਵਾਸਤੇ ਕੀਤੇ।
ਅੱਜ ਬਾਬਾ ਫਰੀਦ ਕਹਿੰਦੇ ਤੇਰੀ ਜ਼ਿੰਦਗੀ ਸਦੀਵੀ ਨਹੀਂ, ਸਦੀਵੀ ਸੱਚ ਹੈ ਅਕਾਲ ਪੁਰਖ ਪਰਮੇਸ਼ਰ ਦਾ ਬਣਾਇਆ ਹੋਇਆ ਹੁਕਮ, ਤੇ ਉਸ ਹੁਕਮ ਦੇ ਵਿੱਚ ਲਿਖੀ ਹੋਈ ਸੰਸਾਰ ਦੀ ਨਾਸ਼ਵਾਨਤਾ, ਤਾਕਤ ਵਾਲੇ ਜਿੰਨੀ ਮਰਜ਼ੀ ਸੰਸਾਰ ਤੇ ਰਹਿ ਕੇ ਕਿਸੇ ਨੇ ਪ੍ਰਾਪਤੀ ਕੀਤੀ ਹੋਵੇ, ਬਾਬਾ ਫਰੀਦ ਜੀ ਕਹਿੰਦੇ ਪਰਮਾਤਮਾ ਦੇ ਹੁਕਮ ਨੂੰ ਕਦੇ ਵੀ ਟਾਲਿਆ ਨਹੀਂ ਜਾ ਸਕਦਾ।
ਅੱਜ ਬਾਬਾ ਫਰੀਦ ਕਹਿੰਦੇ ਤੇਰੀ ਜ਼ਿੰਦਗੀ ਸਦੀਵੀ ਨਹੀਂ, ਸਦੀਵੀ ਸੱਚ ਹੈ ਅਕਾਲ ਪੁਰਖ ਪਰਮੇਸ਼ਰ ਦਾ ਬਣਾਇਆ ਹੋਇਆ ਹੁਕਮ, ਤੇ ਉਸ ਹੁਕਮ ਦੇ ਵਿੱਚ ਲਿਖੀ ਹੋਈ ਸੰਸਾਰ ਦੀ ਨਾਸ਼ਵਾਨਤਾ, ਤਾਕਤ ਵਾਲੇ ਜਿੰਨੀ ਮਰਜ਼ੀ ਸੰਸਾਰ ਤੇ ਰਹਿ ਕੇ ਕਿਸੇ ਨੇ ਪ੍ਰਾਪਤੀ ਕੀਤੀ ਹੋਵੇ, ਬਾਬਾ ਫਰੀਦ ਜੀ ਕਹਿੰਦੇ ਪਰਮਾਤਮਾ ਦੇ ਹੁਕਮ ਨੂੰ ਕਦੇ ਵੀ ਟਾਲਿਆ ਨਹੀਂ ਜਾ ਸਕਦਾ।
ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਹਜੇ ਤਕਰੀਬਨ ਬਾਲਕ ਅਵਸਥਾ ਵਿੱਚ ਸਨ।
ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਹਜੇ ਤਕਰੀਬਨ ਬਾਲਕ ਅਵਸਥਾ ਵਿੱਚ ਸਨ।
ਮਹਾਰਾਜ ਇੱਕ ਐਸੇ ਅਵਸਥਾ ਦੇ ਵਿੱਚ ਚਲੇ ਗਏ ਜਿੱਥੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨਾ ਕੁਝ ਖਾ ਰਹੇ ਨੇ, ਨਾ ਬੱਚਿਆਂ ਵਿੱਚ, ਦੋਸਤਾਂ ਮਿੱਤਰਾਂ ਵਿੱਚ ਖੇਡਣਾ ਚੰਗਾ ਲੱਗਦਾ ਤੇ ਨਾ ਹੀ ਕਿਸੇ ਨੂੰ ਬੁਲਾਉਣਾ।
ਮਹਾਰਾਜ ਇੱਕ ਐਸੇ ਅਵਸਥਾ ਦੇ ਵਿੱਚ ਚਲੇ ਗਏ ਜਿੱਥੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨਾ ਕੁਝ ਖਾ ਰਹੇ ਨੇ, ਨਾ ਬੱਚਿਆਂ ਵਿੱਚ, ਦੋਸਤਾਂ ਮਿੱਤਰਾਂ ਵਿੱਚ ਖੇਡਣਾ ਚੰਗਾ ਲੱਗਦਾ ਤੇ ਨਾ ਹੀ ਕਿਸੇ ਨੂੰ ਬੁਲਾਉਣਾ।
ਆਪਣੇ ਕਮਰੇ ਵਿੱਚ ਬੈਠੇ ਰਹਿੰਦੇ ਨੇ।
ਆਪਣੇ ਕਮਰੇ ਵਿੱਚ ਬੈਠੇ ਰਹਿੰਦੇ ਨੇ।
ਰਾਤ ਨੂੰ ਦੋ ਦੋ ਢਾਈ ਢਾਈ ਵਜੇ ਵੀ ਜੇਕਰ ਮਾਤਾ ਉੱਠ ਕੇ ਵੇਖਦੇ ਨੇ ਤੇ ਗੁਰੂ ਨਾਨਕ ਸਾਹਿਬ ਜਾਗ ਰਹੇ ਹੁੰਦੇ ਨੇ।
ਰਾਤ ਨੂੰ ਦੋ ਦੋ ਢਾਈ ਢਾਈ ਵਜੇ ਵੀ ਜੇਕਰ ਮਾਤਾ ਉੱਠ ਕੇ ਵੇਖਦੇ ਨੇ ਤੇ ਗੁਰੂ ਨਾਨਕ ਸਾਹਿਬ ਜਾਗ ਰਹੇ ਹੁੰਦੇ।
ਕਈ ਵਾਰ ਨੇਤਰਾਂ ਵਿੱਚੋਂ ਜਲ ਵੀ ਵਹਿੰਦਾ ਤੇ ਮਾਂ ਫਿਕਰ ਦੇ ਵਿੱਚ, ਚਿੰਤਾ ਦੇ ਵਿੱਚ ਇੱਕ ਆਵਾਜ਼ ਦੇ ਕੇ ਕਹਿੰਦੀ, ਨਾਨਕ ਪੁੱਤਰ ਤੂੰ ਸੌਂ ਜਾ, ਤੂੰ ਸੌਂਦਾ ਕਿਉਂ ਨਹੀਂ ਪਿਆ?
ਕਈ ਵਾਰ ਨੇਤਰਾਂ ਵਿੱਚੋਂ ਜਲ ਵੀ ਵਹਿੰਦਾ ਤੇ ਮਾਂ ਫਿਕਰ ਦੇ ਵਿੱਚ, ਚਿੰਤਾ ਦੇ ਵਿੱਚ ਇੱਕ ਆਵਾਜ਼ ਦੇ ਕੇ ਕਹਿੰਦੀ, ਨਾਨਕ ਪੁੱਤਰ ਤੂੰ ਸੌਂ ਜਾ, ਤੂੰ ਸੌਂਦਾ ਕਿਉਂ ਨਹੀਂ ਪਿਆ?
ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨੇ, ਮਾਂ ਆ ਤੂੰ ਆਵਾਜ਼ ਵੇਖ, ਪਪੀਹਿਆਂ ਦੀ ਆਵਾਜ਼, ਬਬੀਹਿਆਂ ਦੀ ਆਵਾਜ਼ ਹਜੇ ਤੱਕ ਆਉਂਦੀ ਪਈ ਹੈ।
ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨੇ, ਮਾਂ ਆ ਤੂੰ ਆਵਾਜ਼ ਵੇਖ, ਪਪੀਹਿਆਂ ਦੀ ਆਵਾਜ਼, ਬਬੀਹਿਆਂ ਦੀ ਆਵਾਜ਼ ਹਜੇ ਤੱਕ ਆਉਂਦੀ ਪਈ ਹੈ।
ਕਿਉਂ?
ਕਿਉਂ?
ਕਿਉਂਕਿ ਉਹਨਾਂ ਨੂੰ ਹਜੇ ਆਪਣੇ ਪਿਆਰੇ ਦਾ ਮਿਲਾਪ ਨਹੀਂ ਹੋਇਆ, ਸਵੰਤੀ ਬੂੰਦ ਅਜੇ ਮਿਲੀ ਨਹੀਂ।
ਕਿਉਂਕਿ ਉਹਨਾਂ ਨੂੰ ਹਜੇ ਆਪਣੇ ਪਿਆਰੇ ਦਾ ਮਿਲਾਪ ਨਹੀਂ ਹੋਇਆ, ਸਵਾਂਤੀ ਬੂੰਦ ਅਜੇ ਮਿਲੀ ਨਹੀਂ।
ਤੇ ਜੇ ਉਹ ਇੱਕ ਸਵੰਤੀ ਬੂੰਦ ਵਾਸਤੇ ਇਸ ਵੇਲੇ ਤੱਕ ਜਾਗ ਕੇ ਪੁਕਾਰਾਂ ਕਰੀ ਜਾਂਦੇ ਨੇ, ਸੌ ਸੌਂਦੇ ਨਹੀਂ, ਤੇ ਫਿਰ ਮੈਂ ਜੋ ਉਸ ਅਕਾਲ ਪੁਰਖ ਪਰਮੇਸ਼ਰ ਤੋਂ ਵਿਛੜਿਆ ਹੋਇਆ ਹਾਂ, ਉਹਦੇ ਮਿਲਾਪ ਤੋਂ ਬਿਨਾਂ ਮੈਨੂੰ ਕਿਵੇਂ ਨੀਂਦ ਆਵੇ?
ਤੇ ਜੇ ਉਹ ਇੱਕ ਸਵਾਂਤੀ ਬੂੰਦ ਵਾਸਤੇ ਇਸ ਵੇਲੇ ਤੱਕ ਜਾਗ ਕੇ ਪੁਕਾਰਾਂ ਕਰੀ ਜਾਂਦੇ ਨੇ, ਸੌਂ ਸੌਂਦੇ ਨਹੀਂ, ਤੇ ਫਿਰ ਮੈਂ ਜੋ ਉਸ ਅਕਾਲ ਪੁਰਖ ਪਰਮੇਸ਼ਰ ਤੋਂ ਵਿਛੜਿਆ ਹੋਇਆ ਹਾਂ, ਉਹਦੇ ਮਿਲਾਪ ਤੋਂ ਬਿਨਾਂ ਮੈਨੂੰ ਕਿਵੇਂ ਨੀਂਦ ਆਵੇ?
ਮੇਰੇ ਵੀ ਨੇਤਰਾਂ ਵਿੱਚ ਨੀਂਦ ਨਹੀਂ ਪੈਂਦੀ ਪਈ।
ਮੇਰੇ ਵੀ ਨੇਤਰਾਂ ਵਿੱਚ ਨੀਂਦ ਨਹੀਂ ਪੈਂਦੀ।
ਹੁਣ ਇੱਥੇ ਬੜਿਆਂ ਨੇ ਕਿਹਾ, ਕਦੇ ਕਾਜੀ ਆਉਂਦਾ, ਕਦੇ ਕੋਈ ਆਉਂਦਾ ਕਿ ਕਹਿੰਦਾ, ਨਾਨਕ ਤੇਰੀ ਉਮਰ ਬੜੀ ਛੋਟੀ ਹੈ, ਇਹ ਇਹਨਾਂ ਗੱਲਾਂ ਵਾਸਤੇ ਹਜੇ ਤੇ ਤੇਰੇ ਹੱਸਣ ਖੇਡਣ ਦੇ ਦਿਨ ਨੇ।
ਹੁਣ ਇੱਥੇ ਬੜਿਆਂ ਨੇ ਕਿਹਾ, ਕਦੇ ਕਾਜ਼ੀ ਆਉਂਦਾ, ਕਦੇ ਕੋਈ ਆਉਂਦਾ ਕਿ ਕਹਿੰਦਾ, ਨਾਨਕ ਤੇਰੀ ਉਮਰ ਬੜੀ ਛੋਟੀ ਹੈ, ਇਹ ਇਹਨਾਂ ਗੱਲਾਂ ਵਾਸਤੇ ਹਜੇ ਤੇ ਤੇਰੇ ਹੱਸਣ ਖੇਡਣ ਦੇ ਦਿਨ ਨੇ।
ਵੇਖ ਤੇਰੀ ਮਾਂ ਹੈ, ਤੇਰਾ ਪਿਤਾ ਹੈ, ਤੇਰੇ ਭੈਣ ਭਰਾ ਨੇ, ਅੱਗੇ ਜਾ ਕੇ ਤੇਰਾ ਵਿਆਹ ਹੋਏਗਾ, ਤੇਰੀ ਪਤਨੀ ਆ ਜਾਏਗੀ।
ਵੇਖ ਤੇਰੀ ਮਾਂ ਹੈ, ਤੇਰਾ ਪਿਤਾ ਹੈ, ਤੇਰੇ ਭੈਣ ਭਰਾ ਨੇ, ਅੱਗੇ ਜਾ ਕੇ ਤੇਰਾ ਵਿਆਹ ਹੋਏਗਾ, ਤੇਰੀ ਪਤਨੀ ਆ ਜਾਏਗੀ।
ਦੇਖ ਤੂੰ ਇਹਨਾਂ ਦੇ ਨਾਲ ਵੀ ਤੇ ਜੀਵਨ ਬਤੀਤ ਕਰਨਾ ਹੈ ਨਾ, ਤੂੰ ਦੋਸਤਾਂ ਮਿੱਤਰਾਂ ਵਿੱਚ ਖੇਡਦਾ ਕਿਉਂ ਨਹੀਂ?
ਦੇਖ ਤੂੰ ਇਹਨਾਂ ਦੇ ਨਾਲ ਵੀ ਤੇ ਜੀਵਨ ਬਤੀਤ ਕਰਨਾ ਹੈ ਨਾ, ਤੂੰ ਦੋਸਤਾਂ ਮਿੱਤਰਾਂ ਵਿੱਚ ਖੇਡਦਾ ਕਿਉਂ?
ਉੱਥੇ ਫਿਰ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇੱਕ ਸ਼ਬਦ ਵਰਤਿਆ।
ਉੱਥੇ ਫਿਰ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇੱਕ ਸ਼ਬਦ ਵਰਤਿਆ।
ਤੁਸੀਂ ਉਸ ਸ਼ਬਦ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਸੱਤ ਸੌ ਇੱਕੀ ਅੰਗ ਦੇ ਉੱਪਰ, ਜਿੱਥੋਂ ਤਿਲੰਗ ਰਾਗ ਆਰੰਭ ਹੁੰਦਾ ਹੈ ਨਾ, ਉੱਥੇ ਤੁਸੀਂ ਇਸ ਸ਼ਬਦ ਨੂੰ ਪੜ੍ਹੋਗੇ।
ਤੁਸੀਂ ਉਸ ਸ਼ਬਦ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਸੱਤ ਸੌ ਇੱਕੀ ਅੰਗ ਦੇ ਉੱਪਰ, ਜਿੱਥੋਂ ਤਿਲੰਗ ਰਾਗ ਆਰੰਭ ਹੁੰਦਾ ਹੈ ਨਾ, ਉੱਥੇ ਤੁਸੀਂ ਇਸ ਸ਼ਬਦ ਨੂੰ ਪੜ੍ਹੋਗੇ।
ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸ਼ਬਦ ਉਚਾਰਿਆ, ਸ਼ਬਦ ਹੈ ਫਾਰਸੀ ਭਾਸ਼ਾ ਵਿੱਚ।
ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸ਼ਬਦ ਉਚਾਰਿਆ। ਸ਼ਬਦ ਹੈ ਫਾਰਸੀ ਭਾਸ਼ਾ ਵਿੱਚ।
ਮੈਂ ਤੁਹਾਡੇ ਨਾਲ ਉਹਦੇ ਸਿੱਧੇ ਸਿੱਧੇ ਅਰਥ ਬਿਆਨ ਕਰਾਂ।
ਮੈਂ ਤੁਹਾਡੇ ਨਾਲ ਉਹਦੇ ਸਿੱਧੇ ਸਿੱਧੇ ਅਰਥ ਬਿਆਨ ਕਰਾਂ।
ਧੰਨ ਗੁਰੂ ਨਾਨਕ ਸਾਹਿਬ ਨੇ ਬਚਨ ਕੀਤੇ, ਯਕ ਅਰਜ ਗੁਫਤਮ ਪੇਸ ਤੋ ਦਰਗੋਸ਼ ਕੁਨ ਕਰਤਾਰ, ਹੱਕਾ ਕਬੀਰ ਕਰੀਮ ਤੂੰ ਬੇਐਬ ਪਰਵਰਦਗਾਰ, ਦੁਨੀਆ ਮੁਕਾਮੇ ਫਾਨੀ।
ਧੰਨ ਗੁਰੂ ਨਾਨਕ ਸਾਹਿਬ ਨੇ ਬਚਨ ਕੀਤੇ, ਯਕ ਅਰਜ ਗੁਫਤਮ ਪੇਸ ਤੋ ਦਰਗੋਸ਼ ਕੁਨ ਕਰਤਾਰ, ਹੱਕਾ ਕਰੀਮ ਤੂੰ ਬੇਐਬ ਪਰਵਰਦਗਾਰ, ਦੁਨੀਆ ਮੁਕਾਮੇ ਫਾਨੀ।
ਗੁਰੂ ਨਾਨਕ ਪਾਤਸ਼ਾਹ ਕਹਿੰਦੇ ਦੁਨੀਆ ਦਾ ਜਿਹੜਾ ਮੁਕਾਮ ਹੈ, ਵਜੂਦ ਹੈ ਨਾ, ਇਹ ਇਹ ਫਨਾ ਹੋ ਜਾਣ ਵਾਲਾ ਹੈ।
ਗੁਰੂ ਨਾਨਕ ਪਾਤਸ਼ਾਹ ਕਹਿੰਦੇ ਦੁਨੀਆ ਦਾ ਜਿਹੜਾ ਮੁਕਾਮ ਹੈ, ਵਜੂਦ ਹੈ ਨਾ, ਇਹ ਇਹ ਫਨਾ ਹੋ ਜਾਣ ਵਾਲਾ ਹੈ।
ਤੇ ਜਿਸ ਦਿਨ ਦੁਨੀਆ ਦਾ ਮੁਕਾਮ ਫਨਾ ਹੋਏਗਾ, ਮੈਂ ਸੰਸਾਰ ਤੋਂ ਜਾਵਾਂਗਾ।
ਤੇ ਜਿਸ ਦਿਨ ਦੁਨੀਆ ਦਾ ਮੁਕਾਮ ਫਨਾ ਹੋਏਗਾ, ਮੈਂ ਸੰਸਾਰ ਤੋਂ ਜਾਵਾਂਗਾ।
ਮਹਾਰਾਜ ਕਹਿੰਦੇ ਫਿਰ ਜਿਨ੍ਹਾਂ ਦੀ ਤੁਸੀਂ ਉਦਾਹਰਨ ਦੇ ਕੇ ਕਹਿ ਰਹੇ ਹੋ ਨਾ ਵੀ ਇਹ ਹੈਗੇ ਨੇ, ਕਿਹੜੇ ਕਿਹੜੇ?
ਮਹਾਰਾਜ ਕਹਿੰਦੇ ਫਿਰ ਜਿਨ੍ਹਾਂ ਦੀ ਤੁਸੀਂ ਉਦਾਹਰਨ ਦੇ ਕੇ ਕਹਿ ਰਹੇ ਹੋ ਨਾ ਵੀ ਇਹ ਹੈਗੇ ਨੇ ਕਿਹੜੇ ਕਿਹੜੇ?
ਜਨ, ਪਤਨੀ, ਪਿਸਰ, ਪਦਰ, ਬਿਰਾਦਰਾਂ, ਮਾਤਾ ਪਿਤਾ, ਭੈਣ ਭਰਾ।
ਜਨ, ਪਤਨੀ, ਪਿਸਰ, ਪਦਰ, ਬਿਰਾਦਰਾਂ, ਮਾਤਾ ਪਿਤਾ, ਭੈਣ ਭਰਾ।
ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਕਸ ਨੇਸ ਦਸਤੰਗੀਰ।
ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਕਸ ਨੇਸ ਦਸਤੰਗੀਰ।
ਦਸਤੰਗੀਰ ਦਾ ਅਰਥ ਫਾਰਸੀ ਵਿੱਚ ਹੁੰਦਾ ਹੱਥ ਫੜਨ ਵਾਲਾ।
ਦਸਤੰਗੀਰ ਦਾ ਅਰਥ ਫਾਰਸੀ ਵਿੱਚ ਹੁੰਦਾ ਹੱਥ ਫੜਨ ਵਾਲਾ।
ਕਹਿੰਦੇ ਜਿਸ ਦਿਨ ਇਸ ਸੰਸਾਰ ਦੇ ਵਿੱਚੋਂ ਮੇਰੀ ਕੂਚ ਹੋਏਗੀ, ਮੇਰਾ ਚਲਾਣਾ ਹੋਏਗਾ ਨਾ, ਕੋਈ ਭੈਣ ਭਰਾ, ਕੋਈ ਮਾਤਾ ਪਿਤਾ, ਕੋਈ ਪਤਨੀ ਹੱਥ ਫੜ ਕੇ ਮੈਨੂੰ ਰੋਕ ਨਹੀਂ ਸਕਣਗੇ।
ਕਹਿੰਦੇ ਜਿਸ ਦਿਨ ਇਸ ਸੰਸਾਰ ਦੇ ਵਿੱਚੋਂ ਮੇਰੀ ਕੂਚ ਹੋਏਗੀ, ਮੇਰਾ ਚਲਾਣਾ ਹੋਏਗਾ ਨਾ, ਕੋਈ ਭੈਣ ਭਰਾ, ਕੋਈ ਮਾਤਾ ਪਿਤਾ, ਕੋਈ ਪਤਨੀ ਹੱਥ ਫੜ ਕੇ ਮੈਨੂੰ ਰੋਕ ਨਹੀਂ ਸਕਣਗੇ।
ਉੱਥੇ ਮੇਰੀ ਜਿੰਦ ਆਪਣੇ ਕੀਤੇ ਹੋਏ ਕਰਮਾਂ ਦਾ ਲੇਖਾ ਆਪ ਦੇਵੇਗੀ।
ਉੱਥੇ ਮੇਰੀ ਜਿੰਦ ਆਪਣੇ ਕੀਤੇ ਹੋਏ ਕਰਮਾਂ ਦਾ ਲੇਖਾ ਆਪ ਦੇਵੇਗੀ।
ਹਰ ਇੱਕ ਬੰਦੇ, ਹੁਣ ਜੇ ਵੇਖਿਆ ਜਾਏ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਰੱਬੀ ਅਵਤਾਰ ਨੇ, ਤੇ ਮੌਤ ਦਾ ਹੁਕਮ ਤੇ ਸੰਸਾਰ ਦੇ ਵਿੱਚ ਰਹਿੰਦੇ ਹੋਏ ਉਹਨਾਂ ਤੇ ਵੀ ਲਾਗੂ ਹੋਇਆ, ਕਿਉਂਕਿ ਇਸ ਗੱਲ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ।
ਹਰ ਇੱਕ ਬੰਦੇ, ਹੁਣ ਜੇ ਵੇਖਿਆ ਜਾਏ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਰੱਬੀ ਅਵਤਾਰ ਨੇ, ਤੇ ਮੌਤ ਦਾ ਹੁਕਮ ਤੇ ਸੰਸਾਰ ਦੇ ਵਿੱਚ ਰਹਿੰਦੇ ਹੋਏ ਉਹਨਾਂ ਤੇ ਵੀ ਲਾਗੂ ਹੋਇਆ, ਕਿਉਂਕਿ ਇਸ ਗੱਲ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ।
ਠੀਕ ਹੈ, ਅਸੀਂ ਸ਼ਬਦ ਵਰਤਦੇ ਹਾਂ ਵੀ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੋਤੀ ਜੋਤ ਸਮਾਏ।
ਠੀਕ ਹੈ, ਅਸੀਂ ਸ਼ਬਦ ਵਰਤਦੇ ਹਾਂ ਵੀ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੋਤੀ ਜੋਤ ਸਮਾਏ।
ਅਖੀਰ ਨੂੰ ਸ਼ਬਦ ਤੇ ਇਹੀ ਵਰਤਿਆ ਜਾਏਗਾ ਨਾ ਵੀ ਸੰਸਾਰ ਦੇ ਵਿੱਚੋਂ ਸਰੀਰਕ ਤੌਰ ਤੇ ਚਲੇ ਗਏ।
ਅਖੀਰ ਨੂੰ ਸ਼ਬਦ ਤੇ ਇਹੀ ਵਰਤਿਆ ਜਾਏਗਾ ਨਾ ਵੀ ਸੰਸਾਰ ਦੇ ਵਿੱਚੋਂ ਸਰੀਰਕ ਤੌਰ ਤੇ ਚਲੇ ਗਏ।
ਹੁਣ ਜੇ ਇੰਨੇ ਇੰਨੇ ਵੱਡੇ ਰੱਬੀ ਅਵਤਾਰ ਸੰਸਾਰ ਤੇ ਆ ਕੇ ਸਦੀਵੀ ਨਹੀਂ ਰਹਿ ਸਕੇ, ਅਸੀਂ ਲੋਕ ਜਿਨ੍ਹਾਂ ਨੂੰ ਚੰਦ ਦਿਨਾਂ ਦੀ ਜ਼ਿੰਦਗੀ ਮਿਲੀ, ਚੰਦ ਦਿਨਾਂ ਦਾ ਜੀਵਨ ਮਿਲਿਆ, ਉਹ ਆਪਣੀ ਹਉਮੈ, ਆਪਣੇ ਹੰਕਾਰ ਦੇ ਵਿੱਚ ਸੰਸਾਰੀ ਜੀਵਨ ਜੀ ਕੇ ਕਹਿਣ ਲੱਗ ਜਾਈਏ ਕਿ ਸਾਡੇ ਵਰਗੀ ਰੀਸ ਕੋਈ ਨਹੀਂ, ਸਾਡੇ ਵਰਗੀ ਪ੍ਰਾਪਤੀ ਕਿਸੇ ਦੀ ਨਹੀਂ, ਜੋ ਮੈਂ ਕਰ ਸਕਦਾ ਦੂਜਾ ਕਰ ਹੀ ਨਹੀਂ ਸਕਦਾ, ਮੇਰੇ ਤੋਂ ਬਿਨਾਂ ਆਹ ਕੰਮ ਨਹੀਂ ਹੋ ਸਕਦਾ।
ਹੁਣ ਜੇ ਇੰਨੇ ਇੰਨੇ ਵੱਡੇ ਰੱਬੀ ਅਵਤਾਰ ਸੰਸਾਰ ਤੇ ਆ ਕੇ ਸਦੀਵੀ ਨਹੀਂ ਰਹਿ ਸਕੇ, ਅਸੀਂ ਲੋਕ ਜਿਨ੍ਹਾਂ ਨੂੰ ਚੰਦ ਦਿਨਾਂ ਦੀ ਜ਼ਿੰਦਗੀ ਮਿਲੀ, ਚੰਦ ਦਿਨਾਂ ਦਾ ਜੀਵਨ ਮਿਲਿਆ, ਉਹ ਆਪਣੀ ਹਉਮੈ, ਆਪਣੇ ਹੰਕਾਰ ਦੇ ਵਿੱਚ ਸੰਸਾਰੀ ਜੀਵਨ ਜੀ ਕੇ ਕਹਿਣ ਲੱਗ ਜਾਈਏ ਕਿ ਸਾਡੇ ਵਰਗੀ ਰੀਸ ਕੋਈ ਨਹੀਂ, ਸਾਡੇ ਵਰਗੀ ਪ੍ਰਾਪਤੀ ਕਿਸੇ ਦੀ ਨਹੀਂ, ਜੋ ਮੈਂ ਕਰ ਸਕਦਾ ਦੂਜਾ ਕਰ ਹੀ ਨਹੀਂ ਸਕਦਾ, ਮੇਰੇ ਤੋਂ ਬਿਨਾਂ ਆਹ ਕੰਮ ਨਹੀਂ ਹੋ ਸਕਦਾ।
ਇਹ ਸਾਰੀਆਂ ਗੱਲਾਂ ਨੇ ਇੱਕ ਦਿਨ ਪਰਮਾਤਮਾ ਦਾ ਹੁਕਮ ਹੋਣਾ ਹੈ, ਅਸੀਂ ਕਿੱਥੇ ਚਲੇ ਗਏ ਕਿਸੇ ਦੂਜੇ ਨੂੰ ਪਤਾ ਵੀ ਨਹੀਂ ਲੱਗਣਾ।
ਇਹ ਸਾਰੀਆਂ ਗੱਲਾਂ ਨੇ ਇੱਕ ਦਿਨ ਪਰਮਾਤਮਾ ਦਾ ਹੁਕਮ ਹੋਣਾ ਹੈ, ਅਸੀਂ ਕਿੱਥੇ ਚਲੇ ਗਏ ਕਿਸੇ ਦੂਜੇ ਨੂੰ ਪਤਾ ਵੀ ਨਹੀਂ ਲੱਗਣਾ।
ਇਸ ਵਾਸਤੇ ਅੱਜ ਬਾਬਾ ਫਰੀਦ ਕਹਿੰਦੇ ਤੂੰ ਆਪਣੇ ਜੀਵਨ ਦੀ ਡੂੰਘੀ ਵਿਚਾਰ ਕਰ।
ਇਸ ਵਾਸਤੇ ਅੱਜ ਬਾਬਾ ਫਰੀਦ ਕਹਿੰਦੇ ਤੂੰ ਆਪਣੇ ਜੀਵਨ ਦੀ ਡੂੰਘੀ ਵਿਚਾਰ ਕਰ।
ਜਿੱਦਣ ਤੈਨੂੰ ਇਹ ਭੁਲੇਖਾ ਪੈ ਜਾਏ ਨਾ ਵੀ ਜੀਵਨ ਬੜਾ ਲੰਮਾ, ਜਾਂ ਮੈਂ ਸੰਸਾਰ ਤੇ ਰਹਿ ਕੇ ਬੜਾ ਕੁਝ ਕਰ ਲਵਾਂਗਾ, ਤੇ ਬਾਬਾ ਫਰੀਦ ਜੀ ਕਹਿੰਦੇ ਪੱਤਾ ਜਿਹੜਾ ਨਾ ਰੁੱਖ ਨਾਲੋਂ ਟੁੱਟ ਕੇ ਡਿੱਗਦਾ ਹੋਇਆ ਧਰਤੀ ਤੇ ਵੇਖ ਲਈ, ਇਹ ਤੇਰਾ ਜੀਵਨ ਹੈ।
ਜਿੱਦਣ ਤੈਨੂੰ ਇਹ ਭੁਲੇਖਾ ਪੈ ਜਾਏ ਨਾ ਵੀ ਜੀਵਨ ਬੜਾ ਲੰਮਾ, ਜਾਂ ਮੈਂ ਸੰਸਾਰ ਤੇ ਰਹਿ ਕੇ ਬੜਾ ਕੁਝ ਕਰ ਲਵਾਂਗਾ, ਤੇ ਬਾਬਾ ਫਰੀਦ ਜੀ ਕਹਿੰਦੇ ਪੱਤਾ ਜਿਹੜਾ ਨਾ ਰੁੱਖ ਨਾਲੋਂ ਟੁੱਟ ਕੇ ਡਿੱਗਦਾ ਹੋਇਆ ਧਰਤੀ ਤੇ ਵੇਖ ਲਈ, ਇਹ ਤੇਰਾ ਜੀਵਨ ਹੈ।
ਕਿਉਂਕਿ ਅਸੀਂ ਕਈ ਵਾਰ ਭੁਲੇਖਾ ਖਾ ਜਾਂਦੇ ਹਾਂ ਜੀ, ਪਤਝੜ ਆ ਗਈ, ਦੁਬਾਰਾ ਫਿਰ ਬਹਾਰ, ਰੁੱਤਾਂ ਵਾਰ-ਵਾਰ ਵਾਪਸ ਆ ਸਕਦੀਆਂ ਨੇ।
ਕਿਉਂਕਿ ਅਸੀਂ ਕਈ ਵਾਰ ਭੁਲੇਖਾ ਖਾ ਜਾਂਦੇ ਹਾਂ ਜੀ, ਪਤਝੜ ਆ ਗਈ, ਦੁਬਾਰਾ ਫਿਰ ਬਹਾਰ, ਰੁੱਤਾਂ ਵਾਰ-ਵਾਰ ਵਾਪਸ ਆ ਸਕਦੀਆਂ ਨੇ।
ਮਨੁੱਖੀ ਜੀਵਨ ਇੱਕ ਵਾਰ ਹੱਥੋਂ ਟੁੱਟ ਕੇ ਡਿੱਗ ਪਿਆ ਨਾ ਤੇ ਦੁਨੀਆ ਦੀ ਕੋਈ ਵੀ ਤਾਕਤ ਤੁਹਾਡੇ ਹੱਥ ਵਿੱਚ ਉਹਨੂੰ ਦੁਬਾਰਾ ਰੱਖ ਨਹੀਂ ਸਕਦੀ।
ਮਨੁੱਖੀ ਜੀਵਨ ਇੱਕ ਵਾਰ ਹੱਥੋਂ ਟੁੱਟ ਕੇ ਡਿੱਗ ਪਿਆ ਨਾ ਤੇ ਦੁਨੀਆ ਦੀ ਕੋਈ ਵੀ ਤਾਕਤ ਤੁਹਾਡੇ ਹੱਥ ਵਿੱਚ ਉਹਨੂੰ ਦੁਬਾਰਾ ਰੱਖ ਨਹੀਂ ਸਕਦੀ।
ਇਹਨੂੰ ਭਗਤ ਕਬੀਰ ਕਹਿੰਦੇ ਨੇ, ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੈ ਬਾਰ, ਜਿਉ ਬਨ ਫਲ ਪਾਕੇ ਭੋਏ ਗਿਰਹਿ, ਬਹੁਰ ਨਾ ਲਾਗੈ ਡਾਰ।
ਇਹਨੂੰ ਭਗਤ ਕਬੀਰ ਕਹਿੰਦੇ ਨੇ, ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੈ ਬਾਰ, ਜਿਉ ਬਨ ਫਲ ਪਾਕੇ ਭੋਏ ਗਿਰਹਿ, ਬਹੁਰ ਨਾ ਲਾਗੈ ਡਾਰ।
ਟਾਹਣੀ ਨਾਲੋਂ ਟੁੱਟਿਆ ਹੋਇਆ ਇੱਕ ਫਲ ਇੱਕ ਵਾਰ ਟੁੱਟ ਕੇ ਧਰਤੀ ਤੇ ਡਿੱਗ ਪਏ, ਦੁਨੀਆ ਦੀ ਕੋਈ ਤਾਕਤ ਉਸ ਫਲ ਨੂੰ ਦੁਬਾਰਾ ਉਸੇ ਟਾਹਣੀ ਨਾਲ ਜੋੜ ਨਹੀਂ ਸਕਦੀ।
ਟਾਹਣੀ ਨਾਲੋਂ ਟੁੱਟਿਆ ਹੋਇਆ ਇੱਕ ਫਲ ਇੱਕ ਵਾਰ ਟੁੱਟ ਕੇ ਧਰਤੀ ਤੇ ਡਿੱਗ ਪਏ, ਦੁਨੀਆ ਦੀ ਕੋਈ ਤਾਕਤ ਉਸ ਫਲ ਨੂੰ ਦੁਬਾਰਾ ਉਸੇ ਟਾਹਣੀ ਨਾਲ ਜੋੜ ਨਹੀਂ ਸਕਦੀ।
ਬਾਬਾ ਕਬੀਰ ਜੀ ਕਹਿੰਦੇ ਇੱਕ ਵਾਰ ਮਨੁੱਖਾ ਜਨਮ ਹੱਥੋਂ ਨਿਕਲ ਗਿਆ, ਦੁਨੀਆ ਦੀ ਕੋਈ ਤਾਕਤ ਦੁਬਾਰਾ ਉਹ ਤੈਨੂੰ ਦੇ ਨਹੀਂ ਸਕੇਗੀ।
ਬਾਬਾ ਕਬੀਰ ਜੀ ਕਹਿੰਦੇ ਇੱਕ ਵਾਰ ਮਨੁੱਖਾ ਜਨਮ ਹੱਥੋਂ ਨਿਕਲ ਗਿਆ, ਦੁਨੀਆ ਦੀ ਕੋਈ ਤਾਕਤ ਦੁਬਾਰਾ ਉਹ ਤੈਨੂੰ ਦੇ ਨਹੀਂ ਸਕੇਗੀ।
ਇਸ।